ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ Subscribe ਜ਼ਰੂਰ ਕਰ ਲਵੋ। ਆਪਣੀ ਅੱਜ ਦੀ ਕਹਾਣੀ ਇੱਕ ਪੇਂਡੂ ਪਰਿਵਾਰ ਨਾਲ ਸੰਬੰਧਿਤ ਕਹਾਣੀ ਆ। ਇੱਕ ਪਰਿਵਾਰ ਦੇ ਵਿੱਚ ਪਤੀ ਪਤਨੀ ਤੇ ਉਹਨਾਂ ਦੇ ਦੋ ਬੱਚੇ ਰਹਿੰਦੇ ਆ। ਬੱਚਿਆਂ ਦੇ ਨਾਮ, ਇੱਕ ਦਾ ਨਾਮ ਗੁਰਜੰਟ ਤੇ ਦੂਜੇ ਦਾ ਨਾਮ ਬਲਦੇਵ ਆ। ਜਿਹੜਾ ਬਲਦੇਵ ਆ, ਉਹ ਪੜ੍ਹਾਈ ਦੇ ਵਿੱਚ ਕਾਫੀ ਹੁਸ਼ਿਆਰ ਹੁੰਦਾ ਤੇ ਵੱਡਾ ਹੋ ਕੇ ਉਹ ਨੌਕਰੀ ਤੇ ਲੱਗ ਜਾਂਦਾ। ਗੁਰਜੰਟ ਸੀ, ਉਹ ਆਪਣੇ ਜਿਹੜੇ ਬਾਪੂ ਦੀ ਖੇਤੀਬਾੜੀ ਸੀ ਉਹਦੇ ਨਾਲ ਮਦਦ ਕਰਦੇ ਸੀਗੇ। ਦੋਨੋਂ ਭਰਾਵਾਂ ਦਾ ਆਪਸ ਵਿੱਚ ਬਹੁਤਾ ਪਿਆਰ ਸੀ, ਬਹੁਤ ਜ਼ਿਆਦਾ ਬਣਦੀ ਸੀ। ਜਦੋਂ ਪੁੱਤ ਗੱਭਰੂ ਹੋ ਜਾਂਦੇ ਆ ਤਾਂ ਮਾਂ ਪਿਓ ਨੂੰ ਇਹ ਹੁੰਦਾ ਕਿ ਚਲੋ ਉਹਨਾਂ ਦਾ ਵਿਆਹ ਕਰ ਲਈਏ। ਜਿਵੇਂ ਕਿ ਬਲਦੇਵ ਨੌਕਰੀ ਕਰਦਾ ਸੀ, ਉਹਦੇ ਲਈ ਇੱਕ ਨੌਕਰੀ ਕਰਦੀ ਕੁੜੀ ਲੱਭੀ ਗਈ ਤੇ ਉਹਦਾ ਜਿਹੜਾ ਰਿਸ਼ਤਾ ਪੱਕਾ ਹੋ ਗਿਆ। ਤੇ ਗੁਰਜੰਟ ਆ ਜਿਹੜਾ, ਉਹਦੇ ਲਈ ਵੀ ਇੱਕ 10 ਪੜ੍ਹੀ ਕੁੜੀ ਦਾ ਰਿਸ਼ਤਾ ਆਇਆ। ਦੋਨਾਂ ਭਰਾਵਾਂ ਦਾ ਇਕੱਠਿਆਂ ਦਾ ਵਿਆਹ ਕਰ ਦਿੱਤਾ ਗਿਆ। ਵਿਆਹ ਤੋਂ ਬਾਅਦ ਦੋਨੋਂ ਭਰਾ ਵਧੀਆ ਖੁਸ਼ੀ-ਖੁਸ਼ੀ ਰਹਿੰਦੇ ਆ, ਆਪਸ ਵਿੱਚ ਕੋਈ ਵੀ ਸ਼ਰੀਕੇਬਾਜ਼ੀ ਨਹੀਂ ਹੁੰਦੀ। ਵਿਆਹ ਤੋਂ 1 ਸਾਲ ਬਾਅਦ ਬਲਦੇਵ ਦੀ ਪਤਨੀ ਦੀ ਕੁੱਖੋਂ ਇੱਕ ਬੇਟਾ ਜਨਮ ਲੈਂਦਾ, ਉਹਦਾ ਨਾਮ ਉਹ ਜਗਤਾਰ ਰੱਖਦੇ ਆ। ਤੇ ਜਿਹੜਾ ਗੁਰਜੰਟ ਹੁੰਦਾ, ਉਹਦੀ ਪਤਨੀ ਕੋਲ ਇੱਕ ਬੇਟੀ ਹੁੰਦੀ ਆ, ਬੇਟੀ ਦਾ ਨਾਮ ਮਨਸੀਰਤ ਰੱਖਿਆ ਜਾਂਦਾ। ਦੋਨੋਂ ਭੈਣ ਭਰਾ ਦੀ ਉਮਰ ਦਾ ਥੋੜ੍ਹਾ ਥੋੜ੍ਹਾ ਫਰਕ ਹੁੰਦਾ। ਭੈਣ ਭਰਾ ਵੱਡੇ ਹੁੰਦੇ ਆ, ਇੱਕੋ ਪਰਿਵਾਰ ਦੇ ਵਿੱਚ ਖੇਡਦੇ ਆ। ਦੋਨਾਂ ਨੂੰ ਸਕੂਲ ਲਾ ਦਿੱਤਾ ਜਾਂਦਾ। ਹੁਣ ਬਲਦੇਵ ਸਿੰਘ ਤੇ ਗੁਰਜੰਟ ਸਿੰਘ ਆ ਜਿਹੜੇ, ਉਹਨਾਂ ਦੇ ਮਾਤਾ ਪਿਤਾ ਦੀ ਮੌਤ ਹੋ ਚੁੱਕੀ ਹੁੰਦੀ ਆ ਤੇ ਦੋਨੋਂ ਭਰਾ ਹਜੇ ਵੀ ਰਲ ਮਿਲ ਕੇ ਰਹਿੰਦੇ ਆ ਤੇ ਦੋਨਾਂ ਦੀਆਂ ਪਤਨੀਆਂ ਦਾ ਵੀ ਆਪਸ ਵਿੱਚ ਕੋਈ ਫਰਕ ਨਹੀਂ ਹੁੰਦਾ। ਬਲਦੇਵ ਆ ਜਿਹੜਾ, ਉਹ ਆਪਣੇ ਬੱਚੇ ਨੂੰ ਬਹੁਤ ਜ਼ਿਆਦਾ ਪੜ੍ਹਾਉਣਾ ਚਾਹੁੰਦਾ ਤੇ ਉਹਦਾ ਮੁੰਡਾ ਜਦੋਂ ਵੱਡਾ ਹੁੰਦਾ, ਉਹ ਆਪਣੇ ਪਾਪਾ ਨੂੰ ਕਹਿੰਦਾ ਕਿ ਮੈਂ ਪੜ੍ਹ ਲਿਖ ਕੇ ਅਮਰੀਕਾ ਤੋਂ ਡਿਗਰੀ ਕਰਨਾ ਚਾਹੁੰਦਾ। ਤਾਂ ਬਲਦੇਵ ਕਹਿੰਦਾ ਵੀ ਦੇਖ ਪੁੱਤ, ਤੂੰ ਮੇਰੀ ਇੱਕੋ ਇੱਕ ਔਲਾਦ ਆ ਹਨਾ, ਤੇ ਤੇਰੇ ਲਈ ਮੈਂ ਕੁਝ ਵੀ ਕਰ ਸਕਦਾ, ਵੀ ਬਸ ਤੂੰ ਪੜ੍ਹ, ਤੇਰੀ ਪੜ੍ਹਾਈ ਲਈ ਪੈਸੇ ਦਾ ਪ੍ਰਬੰਧ ਕਰਨਾ ਜਾਂ ਤੇਰੀਆਂ ਸੁੱਖ ਸਹੂਲਤਾਂ ਦਾ ਖਿਆਲ ਰੱਖਣਾ ਇਹ ਮੇਰੀ ਜ਼ਿੰਮੇਵਾਰੀ ਆ। ਦੋਨੋਂ ਭਰਾ ਆਪਸ ਵਿੱਚ ਰਾਏ ਮਸ਼ਵਰਾ ਕਰਦੇ ਆ ਕਿ ਬੱਚਿਆਂ ਨੂੰ ਵਧੀਆ ਪੜ੍ਹਾਇਆ ਜਾਵੇ। ਪਰ ਜਿਵੇਂ ਕਿ ਉਹਨਾਂ ਦੀ ਪ੍ਰਾਪਰਟੀ ਆ ਜਿਹੜੀ ਠੀਕ ਠਾਕ ਹੁੰਦੀ ਆ ਤੇ ਬਲਦੇਵ ਤੇ ਉਹਦੀ ਪਤਨੀ ਨੌਕਰੀ ਕਰਦੇ ਹੁੰਦੇ ਆ, ਪਰ ਉਹਨਾਂ ਦੀ ਤਨਖਾਹ ਕੋਈ ਬਹੁਤੀ ਜ਼ਿਆਦਾ ਨਹੀਂ ਹੁੰਦੀ। ਹੁਣ ਜਦੋਂ ਬੱਚੇ 10ਵੀਂ ਕਲਾਸ ਪਾਸ ਕਰ ਜਾਂਦੇ ਆ ਤਾਂ ਉਸ ਤੋਂ ਬਾਅਦ ਪੜ੍ਹਾਈ ਦੇ ਖਰਚੇ ਆ ਜਿਹੜੇ ਵੱਧ ਜਾਂਦੇ। ਬਲਦੇਵ ਦਾ ਜਿਹੜਾ ਬੇਟਾ ਹੁੰਦਾ, ਉਹ ਗ੍ਰੈਜੂਏਸ਼ਨ ਕਰਦਾ ਤੇ ਗ੍ਰੈਜੂਏਸ਼ਨ ਕਰਨ ਤੋਂ ਬਾਅਦ ਉਹ ਅਮਰੀਕਾ ਜਾਣਾ ਚਾਹੁੰਦਾ। ਗੁਰਜੰਟ ਦੀ ਜਿਹੜੀ ਬੇਟੀ ਆ ਮਨਸੀਰਤ, ਉਹ ਗ੍ਰੈਜੂਏਸ਼ਨ ਕਰਨ ਤੋਂ ਬਾਅਦ ਬੀਐਡ ਕਰਦੀ ਆ, ਕਿਉਂਕਿ ਉਹ ਟੀਚਰ ਬਣਨਾ ਚਾਹੁੰਦੀ ਹੁੰਦੀ ਆ। ਉਹਦੀ ਬਾਹਰ ਜਾਣ ਦੀ ਕੋਈ ਇੱਛਾ ਨਹੀਂ ਹੁੰਦੀ। ਹੁਣ ਜਦੋਂ ਬਲਦੇਵ ਦੇ ਪੁੱਤਰ ਨੇ ਅਮਰੀਕਾ ਜਾਣ ਦਾ ਸੋਚਿਆ ਤਾਂ ਇਹ ਪਤਾ ਸੀ ਕਿ ਅਮਰੀਕਾ ਦੀ ਪੜ੍ਹਾਈ ਹੈ ਜਿਹੜੀ ਉਹ ਬਹੁਤ ਮਹਿੰਗੀ ਆ। ਜਦੋਂ ਬਲਦੇਵ ਆਪਣੇ ਭਰਾ ਗੁਰਜੰਟ ਨੂੰ ਕਹਿੰਦਾ ਕਿ ਜਗਤਾਰ ਅਮਰੀਕਾ ਜਾਣਾ ਚਾਹੁੰਦਾ, ਵੀ ਉਹਦੇ ਲਈ ਪੈਸੇ ਦਾ ਜਿਹੜਾ ਪ੍ਰਬੰਧ ਕਰਨਾ, ਵੀ ਸਾਡੀ ਨੌਕਰੀ ਹੈ ਜਿਹੜੀ ਉਹ ਕੋਈ ਬਹੁਤੀ ਤਨਖਾਹ ਨਹੀਂ ਹੈਗੀ, ਤੈਨੂੰ ਵੀ ਪਤਾ ਹਨਾ, ਆਪਣੇ ਪਰਿਵਾਰ ਦਾ ਜਿਹੜਾ ਖਰਚਾ ਸਾਂਝਾ ਚੱਲਦਾ, ਵੀ ਦੋਨੇ ਬੱਚਿਆਂ ਤੇ ਆਪਾਂ ਲਾਇਆ ਜਾਂ ਆਪਣੇ ਪਰਿਵਾਰ ਤੇ ਲਾਇਆ, ਵੀ ਇਸ ਤੋਂ ਬਾਅਦ ਜਿਹੜੀ ਜ਼ਮੀਨ ਆ ਉਹ ਕੁਛ ਵੇਚਣੀ ਪਊਗੀ, ਵੀ ਜ਼ਮੀਨ ਵੇਚ ਕੇ ਉਹਨੂੰ ਬਾਹਰ ਭੇਜਣਾ ਪਊਗਾ। ਤਾਂ ਗੁਰਜੰਟ ਕਹਿੰਦਾ ਵੀ ਦੇਖ ਬਲਦੇਵ, ਵੀ ਜਿਹੜੀ ਆਪਣੀ ਜ਼ਮੀਨ ਆ ਉਹ ਆਪਣੀ ਸਾਰੀ ਉਮਰ ਦੀ ਰੋਟੀ ਆ, ਵੀ ਜੇ ਜ਼ਮੀਨ ਵੇਚ ਕੇ ਤੂੰ ਬੱਚੇ ਨੂੰ ਬਾਹਰ ਭੇਜੇਂਗਾ ਉਹ ਬਾਹਰ ਦਾ ਬਣ ਕੇ ਰਹਿ ਜਾਊਗਾ, ਵੀ ਉਹਨੇ ਇੱਧਰ ਕਿਹੜਾ ਆਉਣਾ, ਵੀ ਤੂੰ ਜ਼ਮੀਨ ਨਾ ਵੇਚ, ਇਹ ਆਪਣੇ ਪਿਓ ਦੀ ਜੱਦੀ ਪੁਸ਼ਤੀ ਜ਼ਮੀਨ ਆ, ਵੀ ਤੂੰ ਉਹਨੂੰ ਇੱਧਰ ਹੀ ਕੋਈ ਪੜ੍ਹਾਈ ਕਰਾ ਦੇ। ਪਰ ਬਲਦੇਵ ਆ ਉਹਨੂੰ ਐਂ ਫੀਲ ਹੁੰਦਾ ਵੀ ਇਹ ਮੇਰੇ ਮੁੰਡੇ ਦੀ ਉੱਚ ਵਿੱਦਿਆ ਤੋਂ ਜਲਦਾ ਗਾ, ਤੇ ਉਹ ਆਪਣੇ ਭਰਾ ਨੂੰ ਕਹਿੰਦਾ ਵੀ ਦੇਖ, ਤੂੰ ਮੈਨੂੰ ਇਹ ਦੱਸ ਵੀ ਤੂੰ ਜ਼ਮੀਨ ਵੇਚਣੀ ਆ ਜਾਂ ਨਹੀਂ। ਤਾਂ ਗੁਰਜੰਟ ਆ ਜਿਹੜਾ ਉਹ ਸਾਫ਼ ਮਨਾ ਕਰ ਦਿੰਦਾ, ਉਹ ਕਹਿੰਦਾ ਵੀ ਮੈਂ ਆਪਣੇ ਬਾਪੂ ਦੀ ਨਿਸ਼ਾਨੀ ਨਹੀਂ ਵੇਚਣੀ। ਇਸ ਗੱਲ ਤੋਂ ਦੋਨਾਂ ਭਰਾਵਾਂ ਦਾ ਝਗੜਾ ਹੋ ਜਾਂਦਾ ਤੇ ਬਲਦੇਵ ਆ ਜਿਹੜਾ ਉਹ ਆਪਣਾ ਹਿੱਸਾ ਵੰਡਾ ਲੈਂਦਾ ਤੇ ਆਪਣਾ ਹਿੱਸਾ ਵੇਚ ਕੇ ਆਪਣੇ ਬੇਟੇ ਜਗਤਾਰ ਨੂੰ ਉੱਚ ਵਿੱਦਿਆ ਲਈ ਅਮਰੀਕਾ ਭੇਜ ਦਿੰਦਾ। ਉਹਦਾ ਬੇਟਾ ਅਮਰੀਕਾ ਜਾਂਦਾ, ਅਮਰੀਕਾ ਜਾ ਕੇ ਉਹ ਆਪਣੀ ਡਿਗਰੀ ਕਰਦਾ। ਉਹਦੀ ਡਿਗਰੀ ਆ ਜਿਹੜੀ 3 ਸਾਲਾਂ ਦੇ ਵਿੱਚ ਕੰਪਲੀਟ ਹੁੰਦੀ ਆ ਤੇ ਉਹਨੇ 3 ਸਾਲਾਂ ਦੇ ਵਿੱਚ ਆਪਣੀ ਜਿੰਨੀ ਵੀ ਸੇਵਿੰਗ ਸੀ ਆਪਣੇ ਪਾਪਾ ਦੀ ਸਾਰੀ ਮੰਗਵਾ ਲਈ ਸੀ, ਸਾਰਾ ਖਰਚ ਉਹਦੀ ਪੜ੍ਹਾਈ ਤੇ ਹੋ ਚੁੱਕਿਆ ਸੀ। ਹੁਣ ਉਹਨੂੰ ਅਮਰੀਕਾ ਦੇ ਵਿੱਚ ਹੀ ਇੱਕ ਵਧੀਆ ਜੌਬ ਮਿਲ ਗਈ ਸੀ ਤੇ ਉਹ ਅਮਰੀਕਾ ਦੇ ਵਿੱਚ ਜੌਬ ਕਰ ਰਿਹਾ ਸੀ। ਬਲਦੇਵ ਨੂੰ ਤੇ ਉਹਦੀ ਪਤਨੀ ਨੂੰ ਇਹ ਹੁੰਦਾ ਵੀ ਚੱਲ ਹੁਣ ਜਦੋਂ ਮੁੰਡੇ ਦਾ ਫਿਊਚਰ ਬਣ ਗਿਆ ਤਾਂ ਮੁੰਡੇ ਨੇ ਹਨਾ ਸਾਨੂੰ ਪੈਸੇ ਭੇਜ ਹੀ ਦੇਣੇ ਆ, ਵੀ ਅਸੀਂ ਆਪਣੀ ਪ੍ਰਾਪਰਟੀ ਆ ਜਿਹੜੀ ਉਹ ਵਾਪਸ ਬਣਾ ਲਾਂਗੇ। ਚਲੋ ਜਦੋਂ ਜਗਤਾਰ ਫੋਨ ਕਰਦਾ ਤਾਂ ਬਲਦੇਵ ਸਿੰਘ ਆਪਣੇ ਬੇਟੇ ਨੂੰ ਕਹਿੰਦਾ ਵੀ ਦੇਖ ਪੁੱਤ, ਅਸੀਂ ਦੋਨਾਂ ਭਰਾਵਾਂ ਨੇ ਹਨਾ ਸਾਰੀ ਉਮਰ ਇਕੱਠਿਆਂ ਨੇ ਗੁਜ਼ਾਰੀ ਸੀ, ਵੀ ਤੇਰੀ ਪੜ੍ਹਾਈ ਖਾਤਰ ਮੈਂ ਆਪਣੇ ਭਰਾ ਨਾਲ ਵੀ ਗੁੱਸੇ ਹੋਇਆ ਤੇ ਵੀ ਅਸੀਂ ਇੱਕ ਦੂਜੇ ਨਾਲੋਂ ਟੁੱਟੇ ਬੈਠੇ ਆ, ਵੀ ਹੁਣ ਤੂੰ ਹੀ ਸਾਡਾ ਸਹਾਰਾ ਸੀ ਹਨਾ, ਤੂੰ ਅਮਰੀਕਾ ਦੇ ਵਿੱਚ ਹੀ ਸੈਟਲ ਹੋ ਗਿਆ, ਵੀ ਤੂੰ ਐਂ ਕਰ, ਤੂੰ ਹੁਣ ਕਮਾਉਣਾ ਬਹੁਤ ਆ, ਤੇਰੀ ਵਧੀਆ ਨੌਕਰੀ ਆ, ਤੂੰ ਕੁਝ ਪੈਸੇ ਭੇਜ ਵੀ ਜਿਹੜੀ ਜ਼ਮੀਨ ਆਪਾਂ ਵੇਚੀ ਸੀ ਉਹਨੂੰ ਆਪਾਂ ਵਾਪਸ ਖਰੀਦ ਲਈਏ ਤੇ ਮੈਂ ਆਪਣੇ ਭਰਾ ਨਾਲ ਜਿਹੜਾ ਆਪਣਾ ਗੁੱਸਾ ਗਿਲਾ ਖਤਮ ਕਰਨਾ ਚਾਹੁੰਦਾ। ਤਾਂ ਉਹਦਾ ਬੇਟਾ ਜਗਤਾਰ ਕਹਿੰਦਾ ਵੀ ਪਾਪਾ ਜੀ, ਵੀ ਤੁਹਾਡੇ ਦਿਮਾਗ ਨੂੰ ਕੀ ਹੋਇਆ, ਵੀ ਅਮਰੀਕਾ ਦੇ ਵਿੱਚ ਮੈਂ ਇੰਨੀ ਵਧੀਆ ਜੌਬ ਤੇ ਆ ਤੇ ਵੀ ਤੁਹਾਨੂੰ ਕੀ ਲੋੜ ਆ ਇੱਥੇ ਜ਼ਮੀਨ ਲੈਣ ਦੀ, ਵੀ ਥੋੜ੍ਹੇ ਟਾਈਮ ਬਾਅਦ ਮੈਂ ਤੁਹਾਨੂੰ ਇੱਧਰ ਬੁਲਾ ਲੂੰਗਾ ਤੇ ਤੁਸੀਂ ਇੱਧਰ ਹੀ ਰਹਿਣਾ ਮੇਰੇ ਕੋਲ, ਵੀ ਆਪਾਂ ਇੰਡੀਆ ਦੇ ਵਿੱਚ ਜ਼ਮੀਨ ਕੀ ਕਰਨੀ ਆ। ਤਾਂ ਬਲਦੇਵ ਸਿੰਘ ਕਹਿੰਦਾ ਵੀ ਦੇਖ ਪੁੱਤ, ਅਸੀਂ ਥੋੜ੍ਹੇ ਟਾਈਮ ਲਈ ਤਾਂ ਆ ਸਕਦੇ ਹਾਂ ਪਰ ਜ਼ਿਆਦਾ ਟਾਈਮ ਅਸੀਂ ਨਹੀਂ ਰਹਿ ਸਕਦੇ ਇੱਥੇ ਤੁਹਾਡੇ ਕੋਲ, ਤੇ ਵੀ ਤੂੰ ਵਿਆਹ ਕਰਵਾਉਣ ਤਾਂ ਇੰਡੀਆ ਆਵੇਂਗਾ ਹੀ। ਤਾਂ ਜਗਤਾਰ ਆ ਜਿਹੜਾ ਉਹ ਬਿਲਕੁਲ ਸੱਚਾਈ ਬਿਆਨ ਕਰ ਦਿੰਦਾ, ਕਹਿੰਦਾ ਵੀ ਇੱਥੇ ਹੀ ਮੈਂ ਇੱਕ ਕੁੜੀ ਪਸੰਦ ਕਰ ਲਈ ਆ, ਭਾਰਤੀ ਮੂਲ ਦੀ ਕੁੜੀ ਆ ਤੇ ਉਹਦੇ ਨਾਲ ਹੀ ਮੈਂ ਵਿਆਹ ਕਰਵਾਉਣਾ, ਵੀ ਤੁਸੀਂ ਮੇਰਾ ਵਿਆਹ ਕਰਨ ਇੱਥੇ ਆਉਂਗੇ।
ਤਾਂ ਬਲਦੇਵ ਸਿੰਘ ਕਹਿੰਦਾ ਵੀ ਦੇਖ ਪੁੱਤ, ਤੇਰੇ ਚਾਚਾ ਜੀ ਨੇ ਬਹੁਤ ਯੋਗਦਾਨ ਦਿੱਤਾ ਹਨਾ ਤੇਰੀ ਪੜ੍ਹਾਈ ਦੇ ਵਿੱਚ, ਇੱਕ ਤੇਰੇ ਚਾਚੇ ਦੇ ਬੇਟੀ ਆ, ਵੀ ਤੁਸੀਂ ਦੋ ਤਾਂ ਭੈਣ ਭਰਾ ਹੋ, ਵੀ ਅਸੀਂ ਚਾਹੁੰਦੇ ਆ ਵੀ ਤੇਰਾ ਇੱਧਰ ਵਿਆਹ ਕਰੀਏ, ਵੀ ਨਾਲੇ ਤਾਂ ਤੇਰੇ ਵਿਆਹ ਦੇ ਬਹਾਨੇ ਆਪਾਂ ਉਹਨਾਂ ਨਾਲ ਗੁੱਸੇ ਗਿਲੇ ਮਿਟਾ ਲਾਂਗੇ ਤੇ ਨਾਲੇ ਚਲੋ ਵੀ ਤੇਰਾ ਚਾਵਾਂ ਚਾਵਾਂ ਨਾਲ ਇੱਥੇ ਵਿਆਹ ਕਰਾਂਗੇ, ਵੀ ਹੋਰ ਵੀ ਸ਼ਰੀਕਾ ਕਬੀਲਾ ਆਪਣੇ ਰਿਸ਼ਤੇਦਾਰ ਆ ਹਨਾ, ਤੇ ਅਸੀਂ ਵਿਆਹ ਤੇਰਾ ਵਧੀਆ ਕਰਨਾ ਚਾਹੁੰਦੇ ਆ। ਪਰ ਜਗਤਾਰ ਆ ਜਿਹੜਾ ਉਹ ਕਹਿੰਦਾ ਵੀ ਪਾਪਾ, ਇਹ ਫਾਲਤੂ ਗੱਲਾਂ ਨੇ, ਤੁਹਾਨੂੰ ਨਹੀਂ ਪਤਾ ਇੰਡੀਆ ਦੇ ਵਿੱਚ ਲੋਕ ਕਿੰਨਾ ਫਾਲਤੂ ਖਰਚ ਕਰਦੇ ਆ, ਵੀ ਮੈਂ ਇੰਨਾ ਖਰਚ ਨਹੀਂ ਕਰਨਾ, ਮੈਂ ਤਾਂ ਇੱਧਰ ਹੀ ਵਿਆਹ ਕਰਵਾਉਣਾ। ਤਾਂ ਉਹਨਾਂ ਦੀ ਫਾਈਲ ਲਾ ਦਿੰਦਾ। ਚਲੋ ਬਲਦੇਵ ਤੇ ਉਹਦੀ ਪਤਨੀ ਆ ਜਿਹੜੀ ਉਹ ਅਮਰੀਕਾ ਚਲੇ ਜਾਂਦੇ ਆ ਤੇ ਉੱਥੇ ਜਾ ਕੇ ਆਪਣੇ ਬੇਟੇ ਦਾ ਜਿਹੜਾ ਵਿਆਹ ਗਾ ਉਹ ਕਰਦੇ ਆ। ਵਿਆਹ ਦੀ ਤਿਆਰੀ ਤਾਂ ਸਾਰੀ ਜਗਤਾਰ ਨੇ ਕਰ ਰੱਖੀ ਸੀ, ਚਲੋ ਇੱਕ ਫਾਰਮੈਲਿਟੀ ਵਜੋਂ ਬਲਦੇਵ ਤੇ ਉਹਦੀ ਪਤਨੀ ਜਾਂਦੇ ਆ। ਥੋੜਾ ਟਾਈਮ ਉਹ ਰਹਿੰਦੇ ਆ, ਪਰ ਉਹਨਾਂ ਨੂੰ ਅਮਰੀਕਾ ਦਾ ਮਾਹੌਲ ਆ ਜਿਹੜਾ ਉਹ ਕੋਈ ਜ਼ਿਆਦਾ ਵਧੀਆ ਨਹੀਂ ਲੱਗਦਾ। ਅਮਰੀਕਾ ਦੀ ਜੰਮੀ ਪਲੀ ਕੁੜੀ, ਹੁਣ ਉਹਨੂੰ ਪੰਜਾਬ ਦੇ ਸੰਸਕਾਰਾਂ ਬਾਰੇ ਇੰਨਾ ਨਹੀਂ ਪਤਾ ਸੀ। ਉਹਨੂੰ ਕੋਈ ਐਂ ਨਹੀਂ ਲੱਗਦਾ ਹੁੰਦਾ ਕਿ ਮੈਂ ਆਪਣੇ ਸੱਸ ਸਹੁਰੇ ਦੀ ਕਿਵੇਂ ਰਿਸਪੈਕਟ ਕਰਨੀ ਆ। ਉਹ ਬਸ ਆਪਣੀ ਜ਼ਿੰਦਗੀ ਦੇ ਵਿੱਚ ਮਸਤ ਆ, ਆਪਣਾ ਬਿਜ਼ਨਸ ਚਲਾਉਂਦੀ ਆ ਤੇ ਨੌਕਰੀ ਤੇ ਜਾਂਦੀ ਆ ਹਨਾ। ਉਹਨੂੰ ਕੋਈ ਮਤਲਬ ਨਹੀਂ ਹੈਗਾ ਵੀ ਮੇਰੇ ਸੱਸ ਸਹੁਰਾ ਲੱਗਦੇ ਆ, ਮੈਂ ਇਹਨਾਂ ਦੇ ਕੋਲ ਬੈਠਣਾ, ਟਾਈਮ ਸਪੈਂਡ ਕਰਨਾ ਜਾਂ ਇਹਨਾਂ ਨੂੰ ਕਿਵੇਂ ਰਿਸਪੈਕਟ ਦੇਣੀ ਆ। ਇਹ ਹਾਲਾਤ ਵੇਖ ਕੇ ਬਲਦੇਵ ਤੇ ਉਹਦੀ ਪਤਨੀ ਜ਼ਿਆਦਾ ਸਮਾਂ ਅਮਰੀਕਾ ਦੇ ਵਿੱਚ ਨਹੀਂ ਰੁਕਦੇ ਤੇ ਉਹ ਵਾਪਸ ਆ ਜਾਂਦੇ ਆ। ਜਦੋਂ ਉਹ ਵਾਪਸ ਆ ਜਾਂਦੇ ਆ ਤਾਂ ਵਾਪਸ ਆ ਕੇ 6-7 ਮਹੀਨਿਆਂ ਬਾਅਦ ਜਿਹੜੀ ਬਲਦੇਵ ਦੀ ਪਤਨੀ ਆ ਉਹਦੀ ਮੌਤ ਹੋ ਜਾਂਦੀ ਆ ਅਟੈਕ ਨਾਲ। ਬਲਦੇਵ ਆ ਜਿਹੜਾ ਉਹ ਆਪਣੇ ਬੇਟੇ ਨੂੰ ਫੋਨ ਕਰਦਾ ਹਨਾ, ਰੋਂਦਾ ਦੱਸਦਾ ਕਿ ਤੇਰੀ ਮਾਂ ਮੈਨੂੰ ਹਮੇਸ਼ਾ ਲਈ ਛੱਡ ਕੇ ਚਲੀ ਗਈ, ਕਿ ਤੂੰ ਆ ਜਾ, ਵੀ ਨਾਲੇ ਨੂੰਹ ਨੂੰ ਲੈ ਕੇ ਆਈ ਹਨਾ ਸੰਸਕਾਰ ਤੇ। ਤਾਂ ਜਗਤਾਰ ਕਹਿੰਦਾ ਵੀ ਦੇਖੋ ਪਾਪਾ ਜੀ, ਦੋਨੋਂ ਤਾਂ ਨਹੀਂ ਅਸੀਂ ਆ ਸਕਦੇ, ਸਾਡੀ ਨੌਕਰੀ ਦਾ ਸਵਾਲ ਆ, ਮੈਂ ਆ ਜਾਨਾ। ਚਲੋ ਉਹ ਆਪਣੀ ਮਾਂ ਦੇ ਸੰਸਕਾਰ ਤੇ ਆਉਂਦਾ ਤੇ ਸੰਸਕਾਰ ਤੋਂ ਬਾਅਦ ਫੁੱਲ ਚੁਗੇ ਜਾਂਦੇ ਆ ਤੇ ਚੌਥੇ ਦਿਨ ਹੀ ਭੋਗ ਪਾ ਕੇ ਜਿਹੜਾ ਉਹ ਆਪਣੀ ਮਾਂ ਦੀਆਂ ਸਾਰੀਆਂ ਰਸਮਾਂ ਪੂਰੀਆਂ ਕਰਕੇ ਆਪਣੇ ਪਾਪਾ ਨੂੰ ਕਹਿੰਦਾ ਕਿ ਤੁਸੀਂ ਮੇਰੇ ਨਾਲ ਅਮਰੀਕਾ ਚੱਲੋ, ਇੱਥੇ ਕੀ ਆ? ਉਹ ਕਹਿੰਦਾ ਵੀ ਨਹੀਂ ਪੁੱਤ, ਵੀ ਇੱਥੇ ਤੇਰੀ ਮਾਂ ਦੀਆਂ ਯਾਦਾਂ ਨੇ, ਵੀ ਮੈਂ ਨਹੀਂ ਜਾਣਾ ਚਾਹੁੰਦਾ, ਵੀ ਮੈਂ ਇਸ ਘਰ ਹੀ ਰਹਿਣਾ ਚਾਹੁੰਦਾ। ਤੇ ਚਲੋ ਜਗਤਾਰ ਆ ਜਿਹੜਾ ਉਹ ਵਾਪਸ ਅਮਰੀਕਾ ਚਲਿਆ ਜਾਂਦਾ। ਅਮਰੀਕਾ ਜਾਣ ਤੋਂ ਬਾਅਦ ਜਗਤਾਰ ਦੀ ਪਤਨੀ ਦੇ ਇੱਕ ਬੇਟਾ ਹੁੰਦਾ ਤੇ ਬਲਦੇਵ ਸਿੰਘ ਆ ਜਿਹੜਾ ਉਹ ਫਿਰ ਆਪਣੇ ਬੇਟੇ ਨੂੰ ਕਹਿੰਦਾ ਵੀ ਪੁੱਤ, ਤੂੰ ਤਾਂ ਜਮੇ ਹੀ ਮੋਹ ਤੋੜ ਗਿਆ, ਵੀ ਤੂੰ ਕਿਸੇ ਬਹਾਨੇ ਹਨਾ ਸਾਲ ਤੋਂ ਗੇੜਾ ਤਾਂ ਮਾਰਿਆ ਕਰ, ਵੀ ਤੂੰ ਐਂ ਕਰ, ਨਾਲੇ ਤਾਂ ਮੈਨੂੰ ਪੋਤੇ ਦਾ ਮੂੰਹ ਦਿਖਾ ਜਾ ਤੇ ਵੀ ਨਾਲੇ ਤੂੰ ਮਿਲ ਜਾ, ਤੇ ਵੀ ਤੇਰੇ ਚਾਚਾ ਜੀ ਹਨਾ ਦੇਖ ਆਪਣੇ ਦੁੱਖ ਸੁੱਖ 'ਚ ਖੜੇ ਹੈਗੇ, ਵੀ ਭਾਵੇਂ ਮੈਂ ਉਹਦੇ ਨਾਲ ਗੁੱਸੇ ਸੀ ਫਿਰ ਵੀ ਤੇਰੀ ਮੰਮੀ ਦੀਆਂ ਅੰਤਮ ਰਸਮਾਂ ਦੇ ਵਿੱਚ ਉਹ ਸ਼ਾਮਲ ਹੋਏ ਨੇ, ਵੀ ਤੂੰ ਸਾਰਿਆਂ ਨਾਲੋਂ ਨਾ ਟੁੱਟ, ਵੀ ਤੂੰ ਵਰਤਦਾ ਰਹਿ, ਵੀ ਤਾਂ ਕਿ ਇੱਥੇ ਮੈਂ ਵੀ ਵਰਤਦਾ ਰਹਾਂ। ਤਾਂ ਉਹ ਕਹਿੰਦੇ ਵੀ ਪਾਪਾ, ਸਾਡੇ ਕੋਲ ਇੰਨਾ ਸਮਾਂ ਨਹੀਂ ਹੈਗਾ ਗਾ। ਬਲਦੇਵ ਸਿੰਘ ਆ ਜਿਹੜਾ ਉਹ ਬੜਾ ਉਦਾਸ ਹੁੰਦਾ ਤੇ ਇੱਕ ਦਿਨ ਉਹ ਆਪਣੇ ਘਰ ਦੇ ਵਿੱਚ ਬੈਠਾ ਹੁੰਦਾ ਤੇ ਉਹਨਾਂ ਆਪਣੀਆਂ ਪਿਛਲੀਆਂ ਯਾਦਾਂ ਦੇ ਵਿੱਚ ਗਵਾਚਿਆ ਬੈਠਾ ਹੁੰਦਾ।
ਉਹ ਯਾਦ ਕਰਦਾ ਵੀ ਜਦੋਂ ਉਹ ਦੋਨੇ ਭਰਾ ਛੋਟੇ ਹੁੰਦੇ ਸੀ ਤਾਂ ਉਹਨਾਂ ਦੇ ਵਿੱਚ ਕਿੰਨਾ ਪਿਆਰ ਸੀ, ਕਿੰਨੇ ਪਿਆਰ ਨਾਲ ਉਹ ਰਹਿੰਦੇ ਸੀ ਤੇ ਇੱਕ ਦੂਜੇ ਦੀ ਰਿਸਪੈਕਟ ਕਰਦੇ ਸੀ। ਹੌਲੀ ਹੌਲੀ ਉਹ ਵੱਡੇ ਹੋਏ, ਦੋਨਾਂ ਦੇ ਵਿਆਹ ਹੋਏ ਤੇ ਫਿਰ ਵੀ ਉਹਨਾਂ ਦੇ ਵਿੱਚ ਕੋਈ ਫਰਕ ਨਹੀਂ ਪਿਆ। ਉਹਨਾਂ ਦੇ ਬੱਚੇ ਵੀ ਇੱਕੋ ਵਿਹੜੇ ਦੇ ਵਿੱਚ ਹਨਾ ਖੇਡਦੇ ਹੋਏ ਵੱਡੇ ਹੋਏ, ਇੱਕੋ ਸਕੂਲ ਦੇ ਵਿੱਚ ਪੜ੍ਹੇ। ਵੀ ਹੁਣ ਜ਼ਮਾਨਾ ਕਿਹੋ ਜਿਹਾ ਆ ਗਿਆ, ਕਿੰਨਾ ਫਰਕ ਪੈ ਗਿਆ। ਇਹ ਗੱਲਾਂ ਸੋਚਦੇ ਸੋਚਦੇ ਉਹਦੀ ਸੋਚਾਂ ਦੀ ਲੜੀ ਉਦੋਂ ਟੁੱਟਦੀ ਆ ਜਦੋਂ ਘਰ ਦੇ ਫੋਨ ਦੀ ਘੰਟੀ ਵੱਜਦੀ ਆ। ਫੋਨ ਦੀ ਘੰਟੀ ਵੱਜਦੀ ਆ ਤਾਂ ਅੱਗੋਂ ਜਿਹੜਾ ਜਗਤਾਰ ਦਾ ਫੋਨ ਹੁੰਦਾ, ਤਾਂ ਬਲਦੇਵ ਸਿੰਘ ਫੋਨ ਚੱਕ ਕੇ ਹੈਲੋ ਕਹਿੰਦਾ। ਅੱਗੋਂ ਜਗਤਾਰ ਕਹਿੰਦਾ ਵੀ ਸਤਿ ਸ਼੍ਰੀ ਅਕਾਲ ਪਾਪਾ ਜੀ। ਬਲਦੇਵ ਕਹਿੰਦਾ ਵੀ ਵਾਹ ਬਈ ਪੁੱਤਰਾ, ਤੇਰੀ ਮਾਂ ਤਾਂ ਛੱਡ ਕੇ ਚਲੀ ਗਈ ਤੇ ਤੂੰ ਅਮਰੀਕਾ ਦੇ ਵਿੱਚ ਬੈਠਾ ਆਪਣੇ ਜਿਉਂਦੇ ਬਾਪ ਨੂੰ ਭੁੱਲ ਗਿਆ। ਵੀ ਅੱਜ ਪੂਰੇ 2 ਮਹੀਨਿਆਂ ਬਾਅਦ ਤੂੰ ਫੋਨ ਕੀਤਾ, ਤੂੰ ਆਪਣੇ ਪਿਓ ਦੀ ਮਰਦੇ ਜਿਉਂਦੇ ਦੀ ਕੋਈ ਖਬਰ ਹੀ ਨਹੀਂ ਲੈਂਦਾ। ਤਾਂ ਉਹ ਕਹਿੰਦਾ ਵੀ ਪਾਪਾ ਜੀ ਸੌਰੀ, ਵੀ ਮੈਂ ਇੰਨਾ ਜ਼ਿਆਦਾ ਵਿਅਸਤ ਹਾਂ, ਮੇਰਾ ਦਿਲ ਕਰਦਾ ਸੀ ਬਹੁਤ ਦਿਨਾਂ ਦਾ ਵੀ ਮੈਂ ਤੁਹਾਡੇ ਨਾਲ ਗੱਲ ਕਰਾਂ, ਪਰ ਮੈਨੂੰ ਸਮਾਂ ਨਹੀਂ ਲੱਗਿਆ। ਉਹ ਕਹਿੰਦਾ ਕਿ ਪਾਪਾ ਜੀ, ਆਪਣਾ ਜਿਹੜਾ ਇੱਥੋਂ ਵਾਲਾ ਮਕਾਨ ਆ ਵੀ ਆਪਾਂ ਇਹ ਵੇਚ ਦਿੰਨੇ ਆ, ਵੀ ਤੁਸੀਂ ਇੱਥੇ ਰਹਿੰਦੇ ਹੋ ਇਕੱਲੇ, ਵੀ ਸਾਨੂੰ ਚੰਗਾ ਨਹੀਂ ਲੱਗਦਾ, ਤੁਸੀਂ ਸਾਡੇ ਕੋਲ ਆ ਜਾਓ। ਬਲਦੇਵ ਕਹਿੰਦਾ ਵੀ ਦੇਖ ਪੁੱਤ, ਵੈਸੇ ਤਾਂ ਮੇਰਾ ਜੀਅ ਨਹੀਂ ਲੱਗਣਾਗਾ ਤੇ ਵੀ ਆਪਾਂ ਮਕਾਨ ਵੇਚਣਾ ਵੀ ਕਿਉਂ ਆ ਹਨਾ, ਵੀ ਜਿੰਨਾ ਚਿਰ ਮੈਂ ਜਿਉਣਾ ਓਨਾ ਚਿਰ ਤਾਂ ਇਹ ਮਕਾਨ ਰਹਿਣ ਦੇ, ਵੀ ਬਾਅਦ ਦੇ ਵਿੱਚ ਤੂੰ ਵੇਚ ਦੀਂ ਭਾਵੇਂ। ਤਾਂ ਉਹ ਕਹਿੰਦਾ ਵੀ ਪਾਪਾ ਜੀ, ਮੈਨੂੰ ਨਾ ਕੁਝ ਪੈਸਿਆਂ ਦੀ ਲੋੜ ਆ ਤੇ ਮੈਂ ਮੇਰੇ ਫਰੈਂਡ ਨਾਲ ਮਿਲ ਕੇ ਬਿਜ਼ਨਸ ਕਰਨਾ ਚਾਹੁੰਦਾ ਤੇ ਵੀ ਤੁਸੀਂ ਮੇਰੇ ਲਈ ਉਸ ਮਕਾਨ ਨੂੰ ਵੇਚ ਦਿਓ, ਵੀ ਤੁਸੀਂ ਇੱਥੇ ਕੀ ਕਰਨਾ, ਵੀ ਹੁਣ ਤੁਸੀਂ ਆਪਣੀ ਤਿਆਰੀ ਕਰ ਲਓ ਤੇ ਮੈਂ ਤੁਹਾਨੂੰ ਲੈ ਕੇ ਜਾਊਂਗਾ। ਤਾਂ ਬਲਦੇਵ ਸਿੰਘ ਆ ਜਿਹੜਾ ਉਹ ਸੋਚਦਾ ਵੀ ਹਨਾ ਮੇਰੇ ਪੁੱਤ ਨੇ ਆਪਣਾ ਬਿਜ਼ਨਸ ਚਲਾਉਣਾ, ਅੱਗੋਂ ਉਹਦੇ ਵੀ ਦੋ ਬੱਚੇ ਹੋ ਗਏ, ਵੀ ਇਹ ਮਕਾਨ ਹੁਣ ਨਹੀਂ ਤਾਂ ਫੇਰ ਵੇਚਣਾ ਹੀ ਪਊਗਾ। ਚਲੋ ਉਹ ਮਕਾਨ ਆ ਜਿਹੜਾ ਵਿਕਾਊ ਕਰ ਦਿੰਦਾ। ਤੇ ਜਦੋਂ ਉਹਦੇ ਭਰਾ ਗੁਰਜੰਟ ਨੂੰ ਪਤਾ ਲੱਗਦਾ ਵੀ ਬਲਦੇਵ ਨੇ ਮਕਾਨ ਆ ਵਿਕਾਊ ਕਰਤਾ, ਉਹ ਆਪਣੇ ਭਰਾ ਕੋਲ ਆਉਂਦਾ। ਉਹ ਕਹਿੰਦਾ ਵੀ ਵੀਰਾ, ਊਂ ਤਾਂ ਤੂੰ ਮੇਰੇ ਨਾਲ ਗੁੱਸੇ ਆ, ਪਰ ਕਹਿੰਦਾ ਤੇਰੀ ਹਾਲਤ ਦੇਖ ਕੇ ਮੈਨੂੰ ਬਹੁਤ ਤਰਸ ਆਉਂਦਾ। ਭਰਜਾਈ ਆ ਜਿਹੜੀ ਉਹ ਤੈਨੂੰ ਛੱਡ ਕੇ ਚਲੀ ਗਈ, ਨੂੰਹ ਪੁੱਤ ਤੇਰੇ ਬਾਹਰ ਰਹਿੰਦੇ ਨੇ, ਵੀ ਤੂੰ ਇਹ ਮਕਾਨ ਆ ਜਿਹੜਾ ਇਹਨੂੰ ਵੇਚ ਕੇ ਤੂੰ ਕਿੱਥੇ ਰਹੇਗਾ? ਉਹ ਕਹਿੰਦਾ ਵੀ ਮੈਂ ਆਪਣੇ ਮੁੰਡੇ ਕੋਲ ਅਮਰੀਕਾ ਜਾਊਂਗਾ। ਕਹਿੰਦਾ ਵੀ ਲੱਖ ਤੂੰ ਆਪਣੇ ਮੁੰਡੇ ਕੋਲ ਜਾਏਂਗਾ, ਪਰ ਮੈਨੂੰ ਪਤਾ ਤੂੰ ਉੱਥੇ ਨਹੀਂ ਰਹਿ ਸਕਦਾ, ਵੀ ਤੂੰ ਮਕਾਨ ਨਾ ਵੇਚ। ਉਹ ਕਹਿੰਦਾ ਵੀ ਗੁਰਜੰਟ, ਮੈਂ ਮਜਬੂਰ ਆ, ਮੇਰੇ ਪੁੱਤ ਨੂੰ ਲੋੜ ਆ ਹਨਾ, ਉਹਨੇ ਬਿਜ਼ਨਸ ਚਲਾਉਣਾ ਤੇ ਉਹਦੇ ਲਈ ਉਹਨੂੰ ਪੈਸਿਆਂ ਦੀ ਲੋੜ ਆ, ਇਸ ਕਰਕੇ ਮੈਨੂੰ ਮਕਾਨ ਆ ਜਿਹੜਾ ਵੇਚਣਾ ਪੈ ਰਿਹਾ। ਉਹ ਕਹਿੰਦਾ ਵੀ ਚੱਲ ਫਿਰ ਤੂੰ ਅੱਡ ਨਾ ਵੇਚ, ਇਹ ਮਕਾਨ ਤੂੰ ਮੈਨੂੰ ਦੇ ਦੇ। ਚਲੋ ਭਾਈ ਸੌਦਾ ਤੈਅ ਹੋ ਜਾਂਦਾ ਤੇ ਜਿਹੜੀ ਕੀਮਤ ਲਗਾਈ ਜਾਂਦੀ ਆ ਉਸ ਕੀਮਤ ਤੇ ਗੁਰਜੰਟ ਆ ਜਿਹੜਾ ਆਪਣੇ ਭਰਾ ਦਾ ਮਕਾਨ ਖਰੀਦ ਲੈਂਦਾ ਤੇ ਉਹਨੂੰ ਇਹ ਕਹਿੰਦਾ ਵੀ ਜਿੰਨਾ ਟਾਈਮ ਤੂੰ ਰਹਿਣਾ ਇੱਥੇ ਰਹਿ ਸਕਦਾ, ਵੀ ਮੈਨੂੰ ਕੋਈ ਇਤਰਾਜ਼ ਨਹੀਂ। ਚਲੋ ਬਲਦੇਵ ਆ ਜਿਹੜਾ ਉਸੇ ਮਕਾਨ ਦੇ ਵਿੱਚ ਰਹਿ ਰਿਹਾ ਹੁੰਦਾ ਤੇ ਸਾਰੀ ਲਿਖ ਲਿਖਾ ਜਿਹੜਾ ਉਹ ਗੁਰਜੰਟ ਦੇ ਨਾਮ ਹੋ ਜਾਂਦਾ।
ਉਹਦਾ ਬੇਟਾ ਜਿਹੜਾ ਆਉਂਦਾ ਅਮਰੀਕਾ ਤੋਂ, ਆ ਕੇ ਆਪਣੇ ਪਾਪਾ ਨੂੰ ਕਹਿੰਦਾ ਕਿ ਤੁਸੀਂ ਤਿਆਰੀ ਕਰੋ ਵੀ ਮੈਂ ਟਿਕਟ ਕਰਵਾ ਲਈ ਆ। ਬਲਦੇਵ ਸਿੰਘ ਅਣਮੰਨੇ ਮਨ ਨਾਲ ਆਪਣੀ ਪੈਕਿੰਗ ਕਰਦਾ ਤੇ ਆਪਣੇ ਬੇਟੇ ਦੇ ਨਾਲ ਅਮਰੀਕਾ ਚਲਿਆ ਜਾਂਦਾ। ਜਾਂਦਾ ਹੋਇਆ ਉਹ ਗੁਰਜੰਟ ਨੂੰ ਕਹਿ ਕੇ ਜਾਂਦਾ ਵੀ ਦੇਖ ਵੀਰਾ, ਵੀ ਜੇ ਮੈਂ ਉੱਧਰ ਹੀ ਮਰ ਗਿਆ ਤਾਂ ਤੂੰ ਮੈਨੂੰ ਭੁੱਲੀਂ ਨਾ, ਵੀ ਤੂੰ ਕਿਵੇਂ ਨਾ ਕਿਵੇਂ ਕਰਕੇ ਮੇਰੇ ਅੰਤਿਮ ਸੰਸਕਾਰ ਤੇ ਜ਼ਰੂਰ ਪਹੁੰਚੀਂ। ਐਂ ਕਹਿੰਦਾ ਉਹ ਆਪਣੇ ਭਰਾ ਦੇ ਗਲੇ ਲੱਗ ਕੇ ਬਹੁਤ ਰੋਂਦਾ। ਤੇ ਚਲੋ ਉਹਦਾ ਬੇਟਾ ਜਿਹੜਾ ਜਗਤਾਰ, ਉਹ ਆਪਣੇ ਪਿਓ ਨੂੰ ਟੈਕਸੀ ਦੇ ਵਿੱਚ ਬਿਠਾਉਂਦਾ ਤੇ ਏਅਰਪੋਰਟ ਤੇ ਆ ਜਾਂਦੇ ਆ। ਏਅਰਪੋਰਟ ਤੇ ਆ ਕੇ ਦੋਨੋਂ ਅਮਰੀਕਾ ਦੇ ਜਹਾਜ਼ ਚੜ੍ਹਦੇ ਆ ਤੇ ਜਹਾਜ਼ ਆ ਜਿਹੜਾ ਆ ਕੇ ਅਮਰੀਕਾ ਲੈਂਡ ਹੁੰਦਾ। ਅਮਰੀਕਾ ਦੇ ਵਿੱਚ ਆ ਕੇ ਬਲਦੇਵ ਨੂੰ ਕੁਝ ਵੀ ਚੰਗਾ ਨਹੀਂ ਲੱਗਦਾ। ਤੇ ਚਲੋ ਉਹ ਘਰ ਆ ਜਾਂਦੇ ਆ। ਘਰ ਆ ਕੇ ਨੂੰਹ ਆ ਜਿਹੜੀ ਉਹ ਨੌਕਰੀ ਤੇ ਗਈ ਹੁੰਦੀ ਆ। ਜਗਤਾਰ ਆਪ ਹੀ ਚਾਹ ਪਾਣੀ ਦਾ ਪ੍ਰਬੰਧ ਕਰਦਾ ਤੇ ਇੱਕ ਕਮਰੇ ਦੇ ਵਿੱਚ ਲਿਜਾ ਕੇ ਆਪਣੇ ਪਾਪਾ ਨੂੰ ਕਹਿੰਦਾ ਕਿ ਇਹ ਤੁਹਾਡਾ ਕਮਰਾ, ਤੁਸੀਂ ਇੱਥੇ ਰਹਿਣਾ। 2-4 ਦਿਨ ਹੋ ਗਏ ਬਲਦੇਵ ਨੂੰ ਆਏ ਨੂੰ, ਪਰ ਉਹਦਾ ਜੀਅ ਨਹੀਂ ਲੱਗ ਰਿਹਾ ਸੀ। ਉਹਨੂੰ ਆਪਣੇ ਪੰਜਾਬ ਦੀ ਯਾਦ ਆ ਰਹੀ ਸੀ। ਥੋੜ੍ਹੇ ਦਿਨ ਤਾਂ ਜਗਤਾਰ ਨੇ ਆਪਣੇ ਪਿਓ ਦਾ ਹਾਲ ਚਾਲ ਪੁੱਛਿਆ, ਪਰ ਉਸ ਤੋਂ ਬਾਅਦ ਜਗਤਾਰ ਸੀ ਜਿਹੜਾ ਉਹ ਜਲਦੀ ਹੀ ਕੰਮ ਤੇ ਚਲਿਆ ਜਾਂਦਾ ਸੀ, ਉਹਦੀ ਪਤਨੀ ਵੀ ਕੰਮ ਤੇ ਚਲੀ ਜਾਂਦੀ ਸੀ। ਤੇ ਜਿਹੜੇ ਉਹਦੇ ਪੋਤਾ ਸੀਗਾ ਉਹਨੂੰ ਕੋਈ ਇੰਨਾ ਹੈ ਨਹੀਂ ਸੀ ਆਪਣੇ ਦਾਦੇ ਨਾਲ ਲਗਾਵ, ਕਿਉਂਕਿ ਜਿਹੜੇ ਬਾਹਰਲੇ ਬੱਚੇ ਆ ਉਹਨਾਂ ਨੂੰ ਕੋਈ ਇੰਨਾ ਮੋਹ ਨਹੀਂ ਹੁੰਦਾ। ਜਦੋਂ ਉਹਨਾਂ ਨੇ ਆਪਣੇ ਦਾਦੇ ਨੂੰ ਦੇਖਿਆ ਹੀ ਨਹੀਂ ਸੀਗਾ ਤੇ ਬਲਦੇਵ ਨੂੰ ਉਸ ਘਰ ਦੇ ਵਿੱਚ ਬੜਾ ਇਕੱਲਾਪਣ ਮਹਿਸੂਸ ਹੁੰਦਾ। ਬਲਦੇਵ ਆ ਜਿਹੜਾ ਬਾਹਰ ਪਾਰਕ ਦੇ ਵਿੱਚ ਟਹਿਲਣ ਚਲਿਆ ਜਾਂਦਾ ਤੇ ਉੱਥੇ ਉਹਦੇ ਨਾਲ ਦੇ ਹੋਰ ਬਜ਼ੁਰਗ ਹੁੰਦੇ ਆ, ਇਕੱਠੇ ਦੁੱਖ ਸੁੱਖ ਕਰਦੇ ਆ। ਚਲੋ ਐਸੇ ਤਰ੍ਹਾਂ ਸਮਾਂ ਲੰਘਦਾ। ਇੱਕ ਦਿਨ ਜਿਹੜਾ ਬਲਦੇਵ ਹੁੰਦਾ ਉਹਦੇ ਨਾਲ ਕੋਈ ਬਜ਼ੁਰਗ ਇਹਨਾਂ ਦੇ ਘਰ ਆ ਜਾਂਦਾ, ਕਹਿੰਦੇ ਵੀ ਚਲੋ ਆਪਾਂ ਉੱਥੇ ਬੈਠਦੇ ਆਂ ਵੀ ਬਾਹਰ ਤਾਂ ਜ਼ਿਆਦਾ ਠੰਡ ਆ। ਚਲੋ ਜਦੋਂ ਉਹ ਆਉਂਦੇ ਆ ਤੇ ਉੱਥੇ ਗੱਲਾਂ ਬਾਤਾਂ ਕਰਦੇ ਆ, ਤਾਸ਼ ਤੂਸ਼ ਖੇਡਦੇ ਆ। ਤੇ ਜਿਹੜੀ ਜਗਤਾਰ ਦੀ ਪਤਨੀ ਹੁੰਦੀ ਆ ਉਹ ਕੰਮ ਤੋਂ ਆਉਂਦੀ ਆ ਤੇ ਉਹ ਵੇਖਦੀ ਆ ਕਿ ਪਾਪਾ ਜੀ ਦੇ ਕਮਰੇ ਵਿੱਚ ਕੋਈ ਬੋਲ ਰਿਹਾ, ਉੱਚੀ ਉੱਚੀ ਹੱਸ ਰਹੇ ਸੀ। ਤੇ ਉਹ ਦਰਵਾਜ਼ੇ ਵਿੱਚ ਦੀ ਥੋੜ੍ਹਾ ਜਿਹਾ ਵੇਖਦੀ ਆ ਤਾਂ ਬਲਦੇਵ ਸਿੰਘ ਆਪਣੀ ਨੂੰਹ ਨੂੰ ਕਹਿੰਦਾ ਵੀ ਦੇਖ ਪੁੱਤ, ਇਹ ਮੇਰਾ ਫਰੈਂਡ ਆ, ਵੀ ਸਾਡਾ ਇਕੱਲਿਆਂ ਦਾ ਟਾਈਮ ਪਾਸ ਨਹੀਂ ਹੁੰਦਾ ਸੀ, ਵੀ ਇਹਨੂੰ ਮੈਂ ਲੈ ਆਇਆ। ਤਾਂ ਜਗਤਾਰ ਦੀ ਪਤਨੀ ਆ ਜਿਹੜੀ ਅਣਮੰਨੇ ਜੇ ਮਨ ਨਾਲ ਮੂੰਹ ਜਿਹਾ ਹੋਰੂ ਕਰਕੇ ਉਹਨੂੰ ਸਤਿ ਸ੍ਰੀ ਅਕਾਲ ਬੁਲਾਉਂਦੀ ਆ ਤੇ ਬਾਹਰ ਚਲੀ ਜਾਂਦੀ ਆ। ਤੇ ਬਲਦੇਵ ਨੂੰ ਇਹ ਹੁੰਦਾ ਵੀ ਮੇਰੀ ਨੂੰਹ ਆ ਗਈ ਹਨਾ, ਵੀ ਮੇਰੇ ਵਾਸਤੇ ਤੇ ਮੇਰੇ ਦੋਸਤ ਵਾਸਤੇ ਚਾਹ ਪਾਣੀ ਲੈ ਕੇ ਆਊ, ਪਰ ਉਹਨੇ ਕਿਹੜਾ ਚਾਹ ਪਾਣੀ ਲੈ ਕੇ ਆਉਣਾ ਸੀ। ਬਲਦੇਵ ਦਾ ਜਿਹੜਾ ਦੋਸਤ ਆ ਉਹ ਥੋੜ੍ਹੇ ਟਾਈਮ ਬਾਅਦ ਚਲਿਆ ਜਾਂਦਾ ਤੇ ਸ਼ਾਮ ਨੂੰ ਜਦੋਂ ਜਗਤਾਰ ਘਰੇ ਆਉਂਦਾ ਤਾਂ ਜਗਤਾਰ ਦੀ ਪਤਨੀ ਆ ਜਿਹੜੀ ਉਹ ਹੰਗਾਮਾ ਕਰਦੀ ਆ ਕਿ ਬਾਪੂ ਜੀ ਆ ਹੁਣ ਤੁਹਾਡੇ ਜਿਹੜੇ ਹੁਣ ਇੱਥੇ ਲੋਕਾਂ ਨੂੰ ਲੈ ਕੇ ਆਉਣ ਲੱਗ ਗਏ, ਵੀ ਮੇਰੇ ਘਰ ਦੇ ਵਿੱਚ ਕੋਈ ਅਜਨਬੀ ਨਾ ਆਵੇ। ਤਾਂ ਬਲਦੇਵ ਕਹਿੰਦਾ ਵੀ ਅਜਨਬੀ ਆਉਣ ਨੂੰ ਕਿਹੜਾ ਪੁੱਤ ਉਹ ਕੁਛ ਚੱਕ ਕੇ ਲੈ ਗਿਆ, ਵੀ ਮੇਰਾ ਦੋਸਤ ਸੀ ਆ ਗਿਆ ਤੇ ਫਿਰ ਕੀ ਹੋ ਗਿਆ। ਤਾਂ ਉਹ ਕਹਿੰਦੀ ਵੀ ਅੱਜ ਤੋਂ ਬਾਅਦ ਮੇਰੇ ਘਰ ਕੋਈ ਨਹੀਂ ਆਉਣਾ ਚਾਹੀਦਾ ਤੇ ਤੁਸੀਂ ਘਰ ਤੋਂ ਬਾਹਰ ਨਹੀਂ ਜਾਓਗੇ, ਤੁਸੀਂ ਘਰੇ ਹੀ ਰਹੋਗੇ।
ਬਲਦੇਵ ਨੂੰ ਇਹ ਮਹਿਸੂਸ ਹੋਇਆ ਵੀ ਮੈਂ ਆਪਣਾ ਘਰ ਵੇਚ ਕੇ ਕਿੰਨੀ ਵੱਡੀ ਗਲਤੀ ਕੀਤੀ, ਤੇ ਉਹ ਆਪਣੇ ਮੁੰਡੇ ਨੂੰ ਕਹਿੰਦਾ ਵੀ ਮੈਂ ਇੱਥੇ ਨਹੀਂ ਰਹਿਣਾ ਚਾਹੁੰਦਾ ਤੇ ਤੂੰ ਮੇਰੀ ਟਿਕਟ ਕਰਵਾ ਦੇ। ਉਹਦਾ ਮੁੰਡਾ ਜਿਹੜਾ ਉਹ ਕਹਿੰਦਾ ਵੀ ਡੈਡੀ, ਤੁਸੀਂ ਉੱਥੇ ਕਿਹਦੇ ਕੋਲ ਰਹੋਗੇ, ਵੀ ਰਹਿਣਾ ਤਾਂ ਤੁਹਾਨੂੰ ਇੱਥੇ ਹੀ ਪਊਗਾ। ਤਾਂ ਬਲਦੇਵ ਆ ਜਿਹੜਾ ਉਹ ਸੋਚਦਾ ਵੀ ਇੱਥੇ ਤਾਂ ਨਹੀਂ ਮੈਂ ਰਹਿ ਸਕਦਾ। ਤੇ ਇੱਕ ਦਿਨ ਨਾ ਉਹ ਆਪਣੇ ਭਰਾ ਨੂੰ ਫੋਨ ਕਰਦਾ ਤੇ ਆਪਣੇ ਭਰਾ ਕੋਲ ਰੋਂਦਾ ਕਿ ਹਨਾ ਤੂੰ ਮੈਨੂੰ ਪਹਿਲਾਂ ਵਰਜਿਆ ਜ਼ਮੀਨ ਵੇਚਣ ਤੋਂ, ਫਿਰ ਘਰ ਵੇਚਣ ਤੋਂ, ਵੀ ਮੈਂ ਤਾਂ ਆਪਣੇ ਹੱਥ ਵਢਾ ਚੁੱਕਿਆ, ਵੀ ਇੱਥੇ ਮੈਂ ਰਹਿ ਨਹੀਂ ਸਕਦਾ, ਵੀ ਤੂੰ ਮੈਨੂੰ ਕਿਵੇਂ ਨਾ ਕਿਵੇਂ ਕਰਕੇ ਇੱਕ ਵਾਰੀ ਇੱਥੇ ਬੁਲਾ ਲਾ, ਵੀ ਤੇਰੀ ਟਿਕਟ ਦੇ ਸਾਰੇ ਪੈਸੇ ਮੈਂ ਤਾਰ ਦੂੰ। ਚਲੋ ਭਾਈ, ਉਹਦਾ ਭਰਾ ਗੁਰਜੰਟ ਉਹਨੂੰ ਪੈਸੇ ਭੇਜਦਾ ਤੇ ਬਲਦੇਵ ਟਿਕਟ ਲੈ ਕੇ ਆਪਣੇ ਨੂੰਹ ਪੁੱਤ ਨੂੰ ਬਿਨਾਂ ਦੱਸੇ ਟਿਕਟ ਲੈਂਦਾ ਤੇ ਵਾਪਸ ਇੰਡੀਆ ਆ ਜਾਂਦਾ। ਇੰਡੀਆ ਆਉਣ ਤੋਂ ਬਾਅਦ ਬਲਦੇਵ ਨੂੰ ਇਹ ਉਮੀਦ ਹੁੰਦੀ ਆ ਵੀ ਮੇਰੇ ਨੂੰਹ ਪੁੱਤ ਮੈਨੂੰ ਫੋਨ ਕਰਨਗੇ ਤੇ ਮੈਨੂੰ ਪੁੱਛਣਗੇ ਵੀ ਤੁਸੀਂ ਬਿਨਾਂ ਦੱਸੇ ਕਿਉਂ ਚਲੇ ਗਏ ਜਾਂ ਕਿੱਥੇ ਚਲੇ ਗਏ। ਪਰ ਹੁੰਦਾ ਉਹਦੀ ਉਮੀਦ ਨਾਲੋਂ ਉਲਟਾ। ਜਗਤਾਰ ਤੇ ਉਹਦੀ ਪਤਨੀ ਬਿਲਕੁਲ ਵੀ ਬਲਦੇਵ ਨੂੰ ਫੋਨ ਨਹੀਂ ਕਰਦੇ ਤੇ ਬਲਦੇਵ ਜਦੋਂ ਆਪਣੇ ਭਰਾ ਦੇ ਘਰ ਆਉਂਦਾ ਤੇ ਉਹਦੇ ਗਲ ਲੱਗ ਕੇ ਬਹੁਤ ਰੋਂਦਾ। ਉਹਨੂੰ ਕਹਿੰਦਾ ਵੀ ਦੇਖ ਬਾਈ, ਵੀ ਸਾਰਾ ਕੁਝ ਹੈ ਤਾਂ ਤੇਰਾ, ਮੇਰਾ ਤਾਂ ਇੱਥੇ ਕੁਝ ਵੀ ਨਹੀਂ, ਪਰ ਕਹਿੰਦਾ ਵੀ ਮੈਂ ਉੱਥੇ ਰਹਿ ਨਹੀਂ ਸਕਿਆ। ਕਹਿੰਦਾ ਵੀ ਤੂੰ ਮੈਨੂੰ ਮਾਫ ਕਰ ਦੇ ਵੀ ਮੈਂ ਤੇਰੇ ਆਖੇ ਨਹੀਂ ਲੱਗਿਆ ਤੇ ਮੈਂ ਆਪਦੇ ਹੱਥ ਵਢਾ ਲਏ, ਤੇ ਹੁਣ ਕਹਿੰਦਾ ਮੇਰੀ ਜਿਹੜੀ ਮੌਤ ਆ ਉਹ ਵੀ ਨਹੀਂ ਆ ਰਹੀ, ਵੀ ਮੈਂ ਮੌਤ ਦੇ ਦਿਨ ਨੇੜੇ ਕਰਨੇ ਆ। ਉਹਦਾ ਭਰਾ ਉਹਨੂੰ ਗਲ ਲਾ ਕੇ ਕਹਿੰਦਾ ਵੀ ਦੇਖ, ਆਪਣਾ ਗੁੱਸਾ ਜ਼ਰੂਰ ਸੀ ਪਰ ਆਪਣੇ ਦਿਲਾਂ ਵਿੱਚ ਫਰਕ ਨਹੀਂ ਸੀ, ਵੀ ਮੇਰੀ ਧੀ ਸੁਰਿੰਦਰ ਆ ਹਨਾ, ਉਹਦਾ ਮੈਂ ਵਿਆਹ ਕਰ ਦਿੱਤਾ ਤੇ ਉਹ ਆਪਣੇ ਸਹੁਰੇ ਘਰ ਰਹਿੰਦੀ ਆ। ਭਰਜਾਈ ਆ ਤੇਰੀ ਦੇਖ ਉਹ ਵੀ ਇਸ ਦੁਨੀਆ ਤੋਂ ਚਲੀ ਗਈ, ਵੀ ਮੈਂ ਇਕੱਲਾ ਇਸ ਘਰੇ ਰਹਿਣਾ। ਨੌਕਰ ਆ ਉਹ ਮੈਨੂੰ ਰੋਟੀ ਪਾਣੀ ਬਣਾ ਕੇ ਦੇ ਦਿੰਦਾ, ਵੀ ਚੱਲ ਹੁਣ ਆਪਾਂ ਦੋਨੋਂ ਭਰਾ ਰਹਾਂਗੇ, ਆਪਣਾ ਸਮਾਂ ਪਾਸ ਹੋਊਗਾ। ਚਲੋ ਭਾਈ, ਦੋਨੋਂ ਭਰਾ ਜਿਹੜੇ ਦੁੱਖ ਸੁੱਖ ਕਰਦੇ ਆ ਤੇ ਉਹਨਾਂ ਦੇ ਵਧੀਆ ਦਿਨ ਲੰਘਣ ਲੱਗ ਜਾਂਦੇ ਆ। ਇੱਕ ਦਿਨ ਗੁਰਜੰਟ ਦੀ ਬੇਟੀ ਜਿਹੜੀ ਮਨਸੀਰਤ, ਉਹ ਆਪਣੇ ਡੈਡੀ ਨੂੰ ਮਿਲਣ ਆਉਂਦੀ ਆ ਤੇ ਆਪਣੇ ਚਾਚਾ ਜੀ ਨੂੰ ਵੇਖ ਕੇ ਹੈਰਾਨ ਰਹਿ ਜਾਂਦੀ ਆ ਵੀ ਚਾਚਾ ਜੀ ਕਿਵੇਂ। ਉਹ ਆਪਣੇ ਚਾਚਾ ਜੀ ਨੂੰ ਵਧੀਆ ਬੁਲਾਉਂਦੀ ਆ ਤੇ ਕਹਿੰਦੀ ਵੀ ਚਾਚਾ ਜੀ, ਤੁਸੀਂ ਅਮਰੀਕਾ ਗਏ ਸੀ। ਤਾਂ ਬਲਦੇਵ ਸਿੰਘ ਉਹਨੂੰ ਸਾਰੀ ਗੱਲ ਆ ਜਿਹੜੀ ਦੱਸਦਾ। ਤਾਂ ਮਨਸੀਰਤ ਕਹਿੰਦੀ ਕੋਈ ਗੱਲ ਨਹੀਂ ਚਾਚਾ ਜੀ, ਇਹ ਘਰ ਵੀ ਤੁਹਾਡਾ ਆਪਣਾ ਹੀ ਆ, ਤੁਸੀਂ ਇੱਥੇ ਪਾਪਾ ਜੀ ਕੋਲ ਰਵੋ, ਸਗੋਂ ਮੈਂ ਵੀ ਟੈਨਸ਼ਨ ਫਰੀ ਰਹੂੰਗੀ, ਤੁਸੀਂ ਇੱਥੇ ਰਹਿਣਾ ਇਹਨਾਂ ਕੋਲ, ਤੁਹਾਨੂੰ ਕਿਸੇ ਚੀਜ਼ ਦੀ ਕਮੀ ਨਹੀਂ ਮੈਂ ਆਉਣ ਦੇਵਾਂਗੀ। ਕਿਉਂਕਿ ਸੁਰਿੰਦਰ ਸੀ ਜਿਹੜੀ ਉਹ ਜੋਬ ਤੇ ਲੱਗ ਗਈ ਸੀ, ਵਧੀਆ ਜੋਬ ਕਰਦੀ ਸੀ ਉਹ, ਨਾਲ ਨਾਲ ਟਿਊਸ਼ਨ ਸੈਂਟਰ ਵੀ ਉਹਨੇ ਖੋਲ੍ਹਿਆ ਹੋਇਆ ਸੀ। ਤੇ ਜਿਹੜੀ ਸੁਰਿੰਦਰ ਆ ਉਹ ਸ਼ਾਮ ਨੂੰ ਅਲੱਗ ਕਮਰੇ ਦੇ ਵਿੱਚ ਬੈਠੀ ਆਨਲਾਈਨ ਕਲਾਸ ਲਗਾ ਰਹੀ ਸੀ। ਬਲਦੇਵ ਜਦੋਂ ਵੇਖਦਾ ਤਾਂ ਉਹ ਗੁਰਜੰਟ ਨੂੰ ਪੁੱਛਦਾ ਕਿ ਫੋਨ ਤੇ ਕਿਹਦੇ ਨਾਲ ਗੱਲ ਕਰ ਰਹੀ ਆ ਸੁਰਿੰਦਰ? ਤਾਂ ਗੁਰਜੰਟ ਦੱਸਦਾ ਕਿ ਇਹ ਆਨਲਾਈਨ ਕੋਚਿੰਗ ਦਿੰਦੀ ਆ, ਕਲਾਸਿਜ ਲਗਾਉਂਦੀ ਹੈਗੀ। ਤੇ ਜਦੋਂ ਸੁਰਿੰਦਰ ਕਲਾਸ ਲਗਾ ਕੇ ਬਾਹਰ ਆਉਂਦੀ ਆ ਤਾਂ ਬਲਦੇਵ ਸਿੰਘ ਆਪਣੀ ਭਤੀਜੀ ਨੂੰ ਕਹਿੰਦਾ ਵੀ ਪੁੱਤ, ਆਨਲਾਈਨ ਕਲਾਸ ਦਾ ਕੀ ਮਤਲਬ ਹੁੰਦਾ? ਉਹ ਕਹਿੰਦੀ ਵੀ ਚਾਚਾ ਜੀ, ਵੀ ਅੱਜ ਕੱਲ੍ਹ ਜਿਹੜੀ ਸਟੱਡੀ ਆ ਉਹ ਜ਼ਿਆਦਾਤਰ ਆਨਲਾਈਨ ਚੱਲਦੀ ਆ, ਵੀ ਮੈਂ ਬੱਚਿਆਂ ਨੂੰ ਕੋਚਿੰਗ ਦਿੰਦੀ ਆ, ਵੀ ਆਪਣਾ ਇਸ ਤਰ੍ਹਾਂ ਹਨਾ ਐਪ ਬਣਦੀ ਆ ਸਾਰੀ, ਉਹਨੇ ਸਿਸਟਮ ਆ ਸਮਝਾਇਆ। ਕਹਿੰਦਾ ਵੀ ਦੇਖ ਪੁੱਤ, ਮੈਂ ਟੀਚਰ ਰਿਹਾਗਾ, ਮੈਨੂੰ ਗਣਿਤ ਬਹੁਤ ਵਧੀਆ ਆਉਂਦਾ, ਵੀ ਫਿਰ ਇਹਦਾ ਮਤਲਬ ਮੈਂ ਵੀ ਇਸ ਤਰ੍ਹਾਂ ਪੜ੍ਹਾ ਸਕਦਾ।
ਉਹ ਕਹਿੰਦੀ, ਕਿਉਂ ਨਹੀਂ ਚਾਚਾ ਜੀ, ਬਿਲਕੁਲ ਪੜ੍ਹਾ ਸਕਦੇ ਹੋ। ਉਹ ਕਹਿੰਦਾ ਵੀ ਚੱਲ ਫਿਰ ਮੈਨੂੰ ਇਹ ਸਾਰਾ ਸਿਸਟਮ ਬਣਾ ਕੇ ਦੇ। ਤੇ ਜਿਹੜੀ ਉਹਦੀ ਭਤੀਜੀ ਆ ਮਨਸੀਰਤ, ਉਹ ਆਪਣੇ ਚਾਚਾ ਜੀ ਨੂੰ ਸਾਰਾ ਜਿਹੜਾ ਉਸ ਤਰ੍ਹਾਂ ਕੰਮ ਕਰਨਾ ਔਨਲਾਈਨ ਹੈ ਨਾ ਸਮਝਾ ਦਿੰਦੀ ਆ ਤੇ ਬਲਦੇਵ ਸਿੰਘ ਆ ਜਿਹੜੀ ਔਨਲਾਈਨ ਕੋਚਿੰਗ ਦੇਣੀ ਸ਼ੁਰੂ ਕਰ ਦਿੰਦਾ। ਥੋੜ੍ਹੇ ਦਿਨਾਂ ਵਿੱਚ ਹੀ ਬਹੁਤ ਸਾਰੇ ਸਟੂਡੈਂਟ ਆ ਜਿਹੜੇ ਉਹਨਾਂ ਕੋਲ ਜੁਆਇਨ ਕਰਦੇ ਆ, ਫੀਸ ਪੇ ਕਰਦੇ ਆ ਤੇ ਬਲਦੇਵ ਆ ਜਿਹੜਾ 9 ਵਜੇ ਤੋਂ ਲੈ ਕੇ 12 ਵਜੇ ਤੱਕ ਕਲਾਸਿਜ ਲੈਂਦਾ। ਕਲਾਸਿਜ ਲੈਣ ਨਾਲ ਉਹਦਾ ਦਿਲ ਲੱਗਿਆ ਰਹਿੰਦਾ ਤੇ ਉਹਦਾ ਹੈ ਨਾ ਆਪਣੇ ਕੰਮ ਦੇ ਵਿੱਚ ਮਨ ਲੱਗਦਾ ਤੇ ਉਹ ਪੈਸਾ ਵੀ ਕਮਾਉਣ ਲੱਗ ਜਾਂਦਾ। ਹੌਲੀ ਹੌਲੀ ਉਹ ਕਾਫੀ ਪੈਸੇ ਇਕੱਠੇ ਕਰ ਲੈਂਦਾ ਤੇ ਆਪਦੇ ਭਰਾ ਨੂੰ ਕਹਿੰਦਾ ਵੀ ਆਹ ਲੈ ਤੇਰੇ ਟਿਕਟ ਦੇ ਪੈਸੇ। ਤਾਂ ਉਹਦਾ ਭਰਾ ਕਹਿੰਦਾ ਵੀ ਤੂੰ ਤਾਂ ਮੈਨੂੰ ਬੇਗਾਨਾ ਕਰਦਾ, ਵੀ ਤੂੰ ਮੇਰਾ ਆਪਣਾ, ਵੀ ਤੂੰ ਹੁਣ ਮੇਰੇ ਨਾਲ ਐਂ ਹਿਸਾਬ ਕਿਤਾਬ ਰੱਖੇਗਾ। ਤਾਂ ਉਹ ਕਹਿੰਦਾ ਵੀ ਚੱਲ ਠੀਕ ਹੈ, ਵੀ ਹੁਣ ਜਿਹੜਾ ਆਪਣੇ ਘਰ ਦਾ ਖਰਚਾ ਉਹ ਮੈਂ ਆਪੇ ਚਲਾਊਂਗਾ, ਆਪਣੇ ਦੋਨਾਂ ਤੇ ਜੋ ਵੀ ਖਰਚਾ ਹੁੰਦਾ ਗਾ, ਤੇ ਜਿਹੜੀ ਸੇਵਿੰਗ ਹੋਊਗੀ ਉਹ ਮੈਂ ਆਪਣੀ ਭਤੀਜੀ, ਆਪਣੀ ਧੀ ਮਨਸੀਰਤ ਨੂੰ ਦੇਊਂਗਾ। ਚਲੋ ਭਾਈ, ਉਸ ਤੋਂ ਬਾਅਦ ਉਹ ਸੋਚਦਾ ਵੀ ਜੇ ਮੈਂ 3 ਘੰਟੇ ਪੜ੍ਹਾ ਕੇ ਇੰਨਾ ਕਮਾ ਸਕਦਾ ਤਾਂ ਵੀ ਮੈਨੂੰ ਹੋਰ ਵੀ ਐਫਰਟ ਕਰਨੇ ਚਾਹੀਦੇ ਆ। ਫਿਰ ਨਾ ਉਹ ਛੋਟਾ ਜਿਹਾ ਕੋਚਿੰਗ ਸੈਂਟਰ ਖੋਲ੍ਹ ਲੈਂਦਾ ਆਪਣੇ ਘਰ ਦੇ ਵਿੱਚ ਹੀ। ਉੱਥੇ ਉਹ ਗਰੀਬ ਬੱਚੇ ਜਿਹੜੇ ਫੀਸ ਨਹੀਂ ਦੇ ਸਕਦੇ ਤੇ ਜਿਹੜੇ ਹੋਰ ਗਰੀਬ ਹੁੰਦੇ ਆ ਹਨਾ, ਵੀ ਘੱਟ ਫੀਸ ਦੇ ਕੇ ਪੜ੍ਹਨਾ ਚਾਹੁੰਦੇ ਹੁੰਦੇ ਆ, ਉਹ ਉਹਨਾਂ ਲਈ ਜਿਹੜੀ ਆਫਰ ਰੱਖਦਾ ਵੀ ਕੁਝ ਬੱਚਿਆਂ ਨੂੰ ਉਹ ਫ੍ਰੀ ਪੜ੍ਹਾਉਂਦਾ ਤੇ ਕੁਝ ਬੱਚਿਆਂ ਤੋਂ ਉਹ ਘੱਟ ਫੀਸ ਆ ਜਿਹੜੀ ਲੈਂਦਾ। ਹੌਲੀ ਹੌਲੀ ਉਹਦੀ ਇੰਨੀ ਮਸ਼ਹੂਰੀ ਹੋ ਜਾਂਦੀ ਆ ਵੀ ਉਹਦਾ ਕੋਚਿੰਗ ਸੈਂਟਰ ਆ ਜਿਹੜਾ ਉਹ ਫੁੱਲ ਹੋ ਜਾਂਦਾ ਤੇ ਉਹ ਹੋਰ ਟੀਚਰ ਰੱਖ ਲੈਂਦਾ। ਨਾਲੇ ਤਾਂ ਉਹ ਨਵੇਂ ਬੱਚਿਆਂ ਨੂੰ ਰੁਜ਼ਗਾਰ ਦਿੰਦਾ, ਨਾਲੇ ਉਹ ਆਪ ਸਾਰਾ ਦਿਨ ਕੰਮ ਕਰਦਾ ਤੇ ਉਹ ਇੱਕ ਬਹੁਤ ਵੱਡਾ ਕੋਚਿੰਗ ਸੈਂਟਰ ਆ ਜਿਹੜਾ ਉਹ ਬਣਾ ਲੈਂਦਾ। ਤੇ ਉਹਦੀ ਭਤੀਜੀ ਆ ਜਿਹੜੀ ਉਹ ਆਪਣੇ ਚਾਚਾ ਜੀ ਦਾ ਪੂਰਾ ਸਾਥ ਦਿੰਦੀ ਆ ਤੇ ਬੜੀ ਉਹ ਖੁਸ਼ ਹੁੰਦੀ ਆ ਵੀ ਮੇਰੇ ਚਾਚਾ ਜੀ ਆ ਜਿਹੜੇ ਹਨਾ ਬਹੁਤ ਕੁਝ ਕਰ ਸਕਦੇ ਆ। ਇਸ ਤਰ੍ਹਾਂ ਕਰਕੇ ਉਹਨੇ ਬਹੁਤ ਪੈਸਾ ਕਮਾ ਲਿਆ ਤੇ ਜਿਹੜੀ ਜ਼ਮੀਨ ਉਹਨੇ ਆਪਣੇ ਪੁੱਤ ਲਈ ਵੇਚੀ ਸੀ ਉਹ ਵਾਪਸ ਖਰੀਦ ਲਈ। ਭਾਵੇਂ ਕਿ ਉਹਨਾਂ ਨੇ ਉਹਨੂੰ ਦੁੱਗਣੀ ਤਿੱਗਣੀ ਕੀਮਤ ਤੇ ਦਿੱਤੀ, ਪਰ ਫਿਰ ਵੀ ਬਲਦੇਵ ਸਿੰਘ ਨੇ ਆਪਣੀ ਜ਼ਮੀਨ ਖਰੀਦ ਕੇ ਆਪਣੇ ਭਰਾ ਨੂੰ ਕਿਹਾ ਕਿ ਦੇਖ ਵੀਰਾ, ਤੂੰ ਕਹਿੰਦਾ ਸੀ ਨਾ ਕਿ ਪਿਓ ਦੀ ਜ਼ਮੀਨ ਵੇਚਤੀ, ਵੀ ਲੈ ਜਿਹੜਾ ਤੇਰੇ ਨਾਲ ਮੇਰਾ ਰੋਸਾ ਸੀ ਉਹ ਮੈਂ ਖਤਮ ਕਰਤਾ। ਦੋਨੋਂ ਭਰਾ ਬੜੇ ਖੁਸ਼ ਹੁੰਦੇ ਆ। ਤੇ ਉਧਰ ਜਿਹੜਾ ਜਗਤਾਰ ਹੁੰਦਾ ਹਨਾ, ਕਹਿੰਦੇ ਆ ਕਿ ਪਰਮਾਤਮਾ ਦੀ ਜਿਹੜੀ ਚਪੇੜ ਆ ਉਹ ਇਸ ਤਰ੍ਹਾਂ ਵੱਜਦੀ ਆ ਕਿ ਉਹਦਾ ਆਵਾਜ਼ ਨਹੀਂ ਆਉਂਦੀ, ਪਰ ਉਹ ਬੰਦੇ ਨੂੰ ਹਿਲਾ ਕੇ ਰੱਖ ਦਿੰਦੀ ਆ। ਜਦੋਂ ਆਪਾਂ ਕਿਸੇ ਨਾਲ ਮਾੜਾ ਕਰਦੇ ਆ ਤਾਂ ਆਪਾਂ ਚੰਗਾ ਹੋਣ ਦੀ ਉਮੀਦ ਨਹੀਂ ਰੱਖ ਸਕਦੇ। ਜਗਤਾਰ ਨੇ ਜਿਹੜਾ ਪੈਸਾ ਬਿਜ਼ਨਸ ਦੇ ਵਿੱਚ ਆਪਣੇ ਦੋਸਤ ਨੂੰ ਦਿੱਤਾ ਸੀ ਪਾਰਟਨਰਸ਼ਿਪ ਕਰਨ ਲਈ, ਤਾਂ ਉਹਦੇ ਦੋਸਤ ਨੇ ਉਹਦੇ ਨਾਲ ਧੋਖਾ ਕੀਤਾ, ਉਹ ਸਾਰਾ ਪੈਸਾ ਹਜਮ ਕਰ ਗਿਆ ਤੇ ਕੋਈ ਪਾਰਟਨਰਸ਼ਿਪ ਜਿਹੜੀ ਜਗਤਾਰ ਨਾਲ ਨਹੀਂ ਕੀਤੀ। ਜਦੋਂ ਜਗਤਾਰ ਨੂੰ ਇਸ ਗੱਲ ਦਾ ਪਤਾ ਲੱਗਦਾ ਤਾਂ ਉਹਨੂੰ ਬਹੁਤ ਵੱਡਾ ਸ਼ੌਕ ਲੱਗਦਾ, ਕਿਉਂਕਿ ਜਗਤਾਰ ਨੇ ਆਪਣਾ ਸਾਰਾ ਪੈਸਾ ਜਿਹੜਾ ਉਹ ਬਿਜ਼ਨਸ ਦੇ ਵਿੱਚ ਲਾਇਆ ਹੁੰਦਾ, ਪਰ ਜਦੋਂ ਉਹਨੂੰ ਪਤਾ ਲੱਗਦਾ ਕਿ ਉਸ ਬਿਜ਼ਨਸ ਦੀ ਪਾਰਟਨਰਸ਼ਿਪ ਦੇ ਵਿੱਚ ਮੇਰਾ ਹਿੱਸਾ ਨਹੀਂ ਰਿਹਾ, ਤਾਂ ਉਹ ਬਰਬਾਦ ਹੋ ਜਾਂਦਾ, ਉਹਦਾ ਸਾਰਾ ਕੁਝ ਵਿਕ ਜਾਂਦਾ ਤੇ ਸਾਰਾ ਕੁਝ ਵਿਕਣ ਤੋਂ ਬਾਅਦ ਉਹਨੂੰ ਵਾਪਸ ਇੰਡੀਆ ਆਉਣਾ ਪੈਂਦਾ, ਉਹਦੇ ਕੋਲ ਕੋਈ ਚਾਰਾ ਨਹੀਂ ਰਹਿੰਦਾ। ਵਾਪਸ ਆ ਕੇ ਉਹ ਆਪਣੇ ਸਹੁਰੇ ਘਰ ਰਹਿੰਦਾ। ਉਹਦੇ ਸਹੁਰੇ ਆ ਜਿਹੜੇ ਉਹਨੂੰ 1-2 ਮਹੀਨਾ ਤਾਂ ਰੱਖਦੇ ਆ, ਪਰ ਇਸ ਤਰ੍ਹਾਂ ਹਨਾ ਕਿਸੇ ਨੂੰ ਵੀ ਕੋਈ ਵਿਹਲੇ ਬੰਦੇ ਨੂੰ ਰੋਟੀ ਨਹੀਂ ਦੇ ਸਕਦਾ। ਜਗਤਾਰ ਸੀ ਜਿਹੜਾ, ਉਹ ਵੱਡੀ ਨੌਕਰੀ ਦੀ ਭਾਲ ਕਰਦਾ ਸੀ ਤੇ ਛੋਟੀ ਨੌਕਰੀ ਉਹਦੇ ਪਸੰਦ ਨਹੀਂ ਆਉਂਦੀ ਸੀ। ਉਹਨੂੰ ਐਂ ਲੱਗਦਾ ਸੀ ਵੀ ਜੇ ਮੈਂ ਛੋਟੀ ਨੌਕਰੀ ਕਰੂੰਗਾ ਤਾਂ ਮੇਰਾ ਅਮਰੀਕਾ ਦੀ ਪੜ੍ਹਾਈ ਕੀਤੇ ਦਾ ਕੀ ਫਾਇਦਾ, ਵੀ ਇੰਨੀ ਘੱਟ ਤਨਖਾਹ ਨਾਲ ਗੁਜ਼ਾਰਾ ਨਹੀਂ ਹੋਣਾ। ਆਪਣੇ ਸਟੇਟਸ ਦਾ ਖਿਆਲ ਰੱਖਦੇ ਹੋਏ ਉਹਨੇ ਛੋਟੀ ਨੌਕਰੀ ਹੈ ਜਿਹੜੀ ਉਹ ਕੀਤੀ ਨਹੀਂ ਤੇ ਵੱਡੀ ਨੌਕਰੀ ਉਹਨੂੰ ਮਿਲੀ ਨਹੀਂ। 3 ਕੁ ਮਹੀਨਿਆਂ ਬਾਅਦ ਉਹਦੇ ਸਹੁਰੇ ਆ ਜਿਹੜੇ, ਉਹ ਵੀ ਉਹਦੇ ਤੇ ਗੁੱਸੇ ਜਿਹੇ ਹੋਣ ਲੱਗਦੇ ਆ ਹਨਾ, ਉਹਨੂੰ ਨਾ ਪਸੰਦ ਕਰਨ ਲੱਗਦੇ ਆ। ਤਾਂ ਜਗਤਾਰ ਵੀ ਸਮਝ ਜਾਂਦਾ ਵੀ ਮੇਰੇ ਵਿਹਲੇ ਨੂੰ ਹਨਾ ਇੱਥੇ ਕੋਈ ਰੋਟੀ ਨਹੀਂ ਦੇਊਗਾ ਤੇ ਉਹਨਾਂ ਕੋਈ ਹੋਰ ਨੌਕਰੀ ਲੱਭਣ ਦੀ ਕੋਸ਼ਿਸ਼ ਕਰਦਾ। ਤੇ ਇੱਕ ਦਿਨ ਉਹ ਅਖਬਾਰ ਵੇਖਦਾ ਤੇ ਅਖਬਾਰ ਦੇ ਵਿੱਚ ਉਹ ਮੇਨ ਪੰਨੇ ਤੇ ਵੇਖਦਾ ਕਿ ਇੱਕ ਬਹੁਤ ਵੱਡੀ ਹੈਡਿੰਗ ਦੇ ਵਿੱਚ ਲਿਖਿਆ ਸੀ ਕਿ ਮਿਹਨਤ ਆ ਜਿਹੜੀ ਉਹ ਇੱਕ ਦਿਨ ਜ਼ਰੂਰ ਰੰਗ ਲਿਆਉਂਦੀ ਆ, ਉਮਰ ਤੁਹਾਡੀ ਕੋਈ ਵੀ ਹੋਵੇ, ਤੁਸੀਂ ਕਿਸੇ ਵੀ ਉਮਰ ਦੇ ਵਿੱਚ ਕਾਮਯਾਬ ਹੋ ਸਕਦੇ ਹੋ। ਇਹਦੀ ਇੱਕ ਮਿਸਾਲ ਆ ਮਾਸਟਰ ਬਲਦੇਵ ਸਿੰਘ। ਤੇ ਆਪਣੇ ਪਾਪਾ ਦੀ ਫੋਟੋ ਲੱਗੀ ਵੇਖਦਾ, ਉਹਦੇ ਪਾਪਾ ਨੂੰ ਕਿਸੇ NGO ਵੱਲੋਂ ਸਨਮਾਨਿਤ ਕੀਤਾ ਜਾਣਾ ਹੁੰਦਾ ਤੇ ਉਹ ਸਾਰੀ ਨਿਊਜ਼ ਪੜ੍ਹਦਾ ਤੇ ਉਹ ਵੇਖਦਾ ਵੀ ਮੇਰੇ ਪਾਪਾ ਜੀ, ਅੱਛਾ ਮੇਰੇ ਪਾਪਾ ਜੀ ਨੇ ਕੋਚਿੰਗ ਸੈਂਟਰ ਖੋਲ੍ਹ ਲਿਆ। ਤੇ ਉਹ ਸੋਚਦਾ ਹਨਾ ਕਿ ਮੈਂ ਭਾਵੇਂ ਆਪਣੇ ਪਾਪਾ ਜੀ ਨਾਲ ਇੰਨਾ ਧੋਖਾ ਕੀਤਾ, ਪਰ ਫਿਰ ਵੀ ਮੈਨੂੰ ਪਤਾ ਵੀ ਮੇਰੇ ਪਾਪਾ ਮੈਨੂੰ ਜ਼ਰੂਰ ਮਾਫ ਕਰ ਦੇਣਗੇ, ਵੀ ਮੈਂ ਆਪਣੇ ਪਾਪਾ ਤੋਂ ਮਦਦ ਮੰਗਦਾ। ਉਹ ਆਪਣੀ ਪਤਨੀ ਤੇ ਬੇਟੇ ਨੂੰ ਨਾਲ ਲੈਂਦਾ ਤੇ ਉਸ ਦਿੱਤੀ ਜਗ੍ਹਾ ਤੇ ਹਨਾ, ਕੋਚਿੰਗ ਸੈਂਟਰ ਵਾਲੀ ਜਗ੍ਹਾ ਤੇ ਆ ਜਾਂਦਾ। ਆ ਕੇ ਉਹ ਜਦੋਂ ਅੰਦਰ ਜਾਣ ਦੀ ਕੋਸ਼ਿਸ਼ ਕਰਦੇ ਆ ਤਾਂ ਸਿਕਿਉਰਿਟੀ ਗਾਰਡ ਪੁੱਛਦਾ ਕਿ ਤੁਸੀਂ ਕੌਣ ਹੋ? ਤਾਂ ਉਹ ਕਹਿੰਦੇ ਆ ਕਿ ਮੈਂ ਬਲਦੇਵ ਸਿੰਘ ਦਾ ਬੇਟਾ ਤੇ ਮੈਂ ਉਹਨਾਂ ਨੂੰ ਮਿਲਣਾ ਚਾਹੁੰਦਾ। ਸਿਕਿਉਰਿਟੀ ਗਾਰਡ ਆ ਜਿਹੜਾ ਉਹਨਾਂ ਨੂੰ ਜਾਣ ਦੀ ਇਜਾਜ਼ਤ ਦੇ ਦਿੰਦਾ ਤੇ ਬਲਦੇਵ ਸਿੰਘ ਅੰਦਰ ਆਪਣੇ ਦਫ਼ਤਰ ਦੇ ਵਿੱਚ ਹੁੰਦਾ ਤੇ ਜਿਹੜਾ ਜਗਤਾਰ ਆ ਉਹ ਆਪਣੇ ਪਾਪਾ ਦੇ ਦਫ਼ਤਰ ਦਾ ਕੈਬਿਨ ਆ ਜਿਹੜਾ ਉਹਨੂੰ ਖੋਲ੍ਹਦਾ ਤੇ ਖੋਲ੍ਹ ਕੇ ਉਹ ਬਿਨਾਂ ਕੁਝ ਬੋਲੇ ਆਪਣੇ ਪਾਪਾ ਦੇ ਪੈਰਾਂ ਤੇ ਡਿੱਗ ਜਾਂਦਾ ਤੇ ਕਹਿੰਦਾ, ਪਾਪਾ ਜੀ ਵੀ ਮੈਂ ਬਰਬਾਦ ਹੋ ਗਿਆ ਤੇ ਤੁਸੀਂ ਮੈਨੂੰ ਬਚਾ ਸਕਦੇ ਹੋ। ਤਾਂ ਬਲਦੇਵ ਸਿੰਘ ਹੈਰਾਨ ਰਹਿ ਜਾਂਦਾ ਵੀ ਮੇਰਾ ਪੁੱਤ ਜਿਹਨੇ ਮੇਰੀ ਬਾਤ ਨਹੀਂ ਪੁੱਛੀ, ਅਮਰੀਕਾ ਤੋਂ ਆਏ ਨੂੰ ਮੈਨੂੰ ਫੋਨ ਕਰਕੇ ਤਾਂ ਨਹੀਂ ਪੁੱਛਿਆ ਵੀ ਪਾਪਾ ਤੂੰ ਕਿੱਥੇ ਆ, ਤੇ ਵੀ ਹੁਣ ਇੱਥੇ ਕਿਵੇਂ ਮੇਰੇ ਪੈਰਾਂ ਦੇ ਵਿੱਚ। ਉਹ ਆਪਣੇ ਪੁੱਤ ਨੂੰ ਖੜ੍ਹਾ ਕਰਦਾ ਤਾਂ ਉਹਦਾ ਪੁੱਤ ਆ ਜਿਹੜਾ ਹੱਥ ਜੋੜ ਕੇ ਮਾਫੀ ਮੰਗਦਾ ਤੇ ਕਹਿੰਦਾ ਵੀ ਪਾਪਾ ਮੈਂ ਬਰਬਾਦ ਹੋ ਗਿਆ, ਮੈਂ ਤੁਹਾਡੇ ਨਾਲ ਧੋਖਾ ਕੀਤਾ ਤਾਂ ਅੱਗੋਂ ਮੇਰੇ ਨਾਲ ਵੀ ਧੋਖਾ ਹੋਇਆ, ਵੀ ਪਲੀਜ਼ ਤੁਸੀਂ ਮੈਨੂੰ ਮਾਫ ਕਰ ਦਿਓ ਤੇ ਮੇਰੀ ਮਦਦ ਕਰੋ। ਉਹਦੀ ਪਤਨੀ ਹੈ ਜਿਹੜੀ ਉਹ ਵੀ ਬਣਾਉਟੀ ਹੰਝੂ ਕੇਰਦੀ ਹੋਈ ਆਪਣੇ ਸਹੁਰੇ ਨੂੰ ਕਹਿੰਦੀ ਹੈ ਕਿ ਪਾਪਾ ਜੀ ਸਾਡੇ ਤੋਂ ਗਲਤੀ ਹੋ ਗਈ, ਸਾਨੂੰ ਮਾਫ ਕਰ ਦਿਓ ਤੇ ਸਾਡੀ ਮਦਦ ਕਰੋ। ਪਰ ਬਲਦੇਵ ਸਿੰਘ ਆ ਜਿਹੜਾ ਉਹ ਕਹਿੰਦਾ ਵੀ ਦੇਖ ਪੁੱਤ, ਤੇਰੇ ਲਈ ਮੈਂ ਆਪਣੇ ਪਰਿਵਾਰਕ ਰਿਸ਼ਤੇ ਗੁਆਏ, ਆਪਣਾ ਭਰਾ ਗਵਾਇਆ, ਤੇਰੇ ਲਈ ਮੈਂ ਬਹੁਤ ਕੁਝ ਕੀਤਾ ਤੇ ਤੂੰ ਮੈਨੂੰ ਕੀ ਸਿਲਾ ਦਿੱਤਾ? ਆਪਣੇ ਘਰ ਦੇ ਵਿੱਚ ਇੱਕ ਨੌਕਰਾਂ ਤੋਂ ਮਾੜੀ ਔਕਾਤ ਮੇਰੀ ਕਰਕੇ ਰੱਖੀ, ਤੂੰ ਮੈਨੂੰ ਕਦੇ ਚਾਹ ਪਾਣੀ ਪੁੱਛਿਆ? ਜੇ ਮੈਂ ਉੱਥੇ ਵਧੀਆ ਟਾਈਮ ਪਾਸ ਕਰਦਾ ਸੀ ਆਪਣੇ ਦੋਸਤਾਂ ਨਾਲ ਤਾਂ ਤੁਹਾਡੇ ਤੋਂ ਜਰਿਆ ਨਹੀਂ ਗਿਆ। ਮੇਰੇ ਭਰਾ ਨੇ ਮੈਨੂੰ ਟਿਕਟ ਦੇ ਪੈਸੇ ਦਿੱਤੇ, ਤੁਹਾਡੇ ਕੋਲੇ ਸਭ ਕੁਝ ਹੁੰਦਾ ਸੀ, ਤੁਸੀਂ ਮੈਨੂੰ ਇੰਡੀਆ ਨਹੀਂ ਭੇਜ ਸਕੇ ਤੇ ਇੰਡੀਆ ਆਉਣ ਤੋਂ ਬਾਅਦ ਤੁਸੀਂ ਮੇਰੀ ਬਾਤ ਨਹੀਂ ਪੁੱਛੀ, ਤੇ ਹੁਣ ਤੁਸੀਂ ਕਿਵੇਂ ਇਹ ਉਮੀਦ ਰੱਖਦੇ ਹੋ? ਜੇ ਮੈਂ ਬਜ਼ੁਰਗ ਹੋ ਕੇ ਕਮਾ ਸਕਦਾ, ਤੁਸੀਂ ਮਿਹਨਤ ਕਰਕੇ ਕਮਾ ਲਓ। ਨਾਲੇ ਤੂੰ ਤਾਂ ਪੁੱਤ ਮੇਰੇ ਨਾਲੋਂ ਵੱਧ ਪੜ੍ਹਿਆ ਲਿਖਿਆ, ਅਮਰੀਕਾ ਦੀ ਸਟੱਡੀ ਆ ਤੇਰੇ ਕੋਲ।
ਕਹਿੰਦਾ, ਮੈਂ ਤੈਨੂੰ ਸਭ ਕੁਝ ਦੇਤਾ, ਪੈਸਾ ਕਮਾਉਣ ਲਾਤਾ, ਤੈਨੂੰ ਅਮਰੀਕਾ ਦੀ ਸਟੱਡੀ ਕਰਵਾਤੀ, ਪਰ ਸ਼ਾਇਦ ਮੇਰੇ ਹੀ ਸੰਸਕਾਰਾਂ ਦੇ ਵਿੱਚ ਕਿਤੇ ਗਲਤੀ ਰਹੀ ਹੈ ਕਿ ਮੈਂ ਤੈਨੂੰ ਸੰਸਕਾਰ ਨਹੀਂ ਦੇ ਸਕਿਆ। ਬਲਦੇਵ ਸਿੰਘ ਕਹਿੰਦਾ, ਮੇਰੇ ਕੋਲੇ ਜ਼ਿਆਦਾ ਸਮਾਂ ਨਹੀਂ, ਮੇਰੀ ਕਲਾਸ ਦਾ ਸਮਾਂ ਹੋ ਗਿਆ, ਮੇਰਾ ਰਸਤਾ ਛੱਡੋ ਤੇ ਮੈਂ ਕਲਾਸ ਲਾਉਣ ਜਾਣਾ। ਉਹ ਆਪਣੇ ਪੁੱਤ ਨੂੰ ਪਾਸੇ ਕਰਕੇ ਤੇ ਕਲਾਸ ਅਟੈਂਡ ਕਰਨ ਚਲਿਆ ਜਾਂਦਾ। ਉਹਦਾ ਪੁੱਤ ਜਗਤਾਰ ਤੇ ਉਹਦੀ ਨੂੰਹ ਇੱਕ ਦੂਜੇ ਵੱਲ ਵੇਖਦੇ ਤੇ ਉੱਥੇ ਖੜ੍ਹੇ ਆ ਜਿਹੜੇ ਉਹ ਉੱਚੀ ਉੱਚੀ ਰੋਣ ਲੱਗਦੇ ਆ, ਪਰ ਉੱਥੇ ਉਹਨਾਂ ਨੂੰ ਸੁਣਨ ਵਾਲਾ ਕੋਈ ਨਹੀਂ ਸੀਗਾ। ਉਹ ਚੁੱਪਚਾਪ ਉੱਥੋਂ ਰੋਂਦੇ ਹੋਏ ਵਾਪਸ ਚਲੇ ਜਾਂਦੇ ਆ। ਹਾਂਜੀ ਦੋਸਤੋ, ਜੇ ਅਸੀਂ ਕਿਸੇ ਨਾਲ ਬੁਰਾ ਕਰਦੇ ਹਾਂ ਤਾਂ ਸਾਡਾ ਵੀ ਕਦੇ ਚੰਗਾ ਨਹੀਂ ਹੁੰਦਾ। ਖਾਸ ਕਰਕੇ ਜਿਹੜੇ ਬੱਚੇ ਬਾਹਰ ਜਾ ਕੇ ਆਪਣੇ ਮਾਤਾ ਪਿਤਾ ਨੂੰ ਭੁੱਲ ਜਾਂਦੇ ਆ, ਉਹਨਾਂ ਦੇ ਦਿੱਤੇ ਸੰਸਕਾਰਾਂ ਤੇ ਨਹੀਂ ਚੱਲਦੇ, ਤਾਂ ਉਹਨਾਂ ਨੂੰ ਵੀ ਇੱਕ ਦਿਨ ਇਸ ਤਰ੍ਹਾਂ ਦੇ ਦਿਨ ਆ ਜਿਹੜੇ ਉਹ ਜ਼ਰੂਰ ਦੇਖਣੇ ਪੈਣਗੇ। ਸਾਨੂੰ ਆਪਣੇ ਪਰਿਵਾਰਕ ਰਿਸ਼ਤਿਆਂ ਦੀ ਕਦਰ ਕਰਨੀ ਚਾਹੀਦੀ ਆ। ਸਾਨੂੰ ਕਦੇ ਵੀ ਕਿਸੇ ਨਾਲ ਕੋਈ ਧੋਖਾਧੜੀ ਜਾਂ ਬੇਈਮਾਨੀ ਨਹੀਂ ਕਰਨੀ ਚਾਹੀਦੀ। ਮਿਹਨਤ ਕਰਕੇ ਤੁਸੀਂ ਕੋਈ ਵੀ ਮੰਜ਼ਿਲ ਆ ਜਿਹੜੀ ਹਾਸਲ ਕਰ ਸਕਦੇ ਹੋ, ਭਾਵੇਂ ਤੁਹਾਡੀ ਕੋਈ ਵੀ ਉਮਰ ਹੋਵੇ। ਮਿਹਨਤ ਦੀ ਕਰੋ ਤੇ ਮਿਹਨਤ ਦੀ ਖਾਓ, ਤੁਸੀਂ ਸਦਾ ਖੁਸ਼ ਰਹੋਗੇ, ਚੜ੍ਹਦੀ ਕਲਾ ਵਿੱਚ ਰਹੋਗੇ ਤੇ ਪਰਮਾਤਮਾ ਦੀ ਮਿਹਰ ਤੁਹਾਡੇ ਤੇ ਬਣੀ ਰਹੇਗੀ। ਪਰਮਾਤਮਾ ਵੀ ਉਹਨਾਂ ਦੀ ਮਦਦ ਕਰਦਾ ਜਿਹੜੇ ਪਹਿਲਾਂ ਆਪਣੀ ਮਦਦ ਆਪ ਕਰਦੇ ਨੇ। ਮੈਨੂੰ ਉਮੀਦ ਹੈ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਜੇਕਰ ਵਧੀਆ ਲੱਗੀ ਤਾਂ ਲਾਈਕ ਕਰਨਾ, ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਰੱਖਣੇ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੀਂ ਕਹਾਣੀ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।